ਪਹਿਲਾਂ ਨਾ ਇੱਕ ਦਿਨ ਤੁਹਾਨੂੰ ਅਸੀਂ ਆ ਜਿਹੜਾ ਸਟੂਡੈਂਟ ਦਾ ਪ੍ਰੋਟੈਸਟ ਚੱਲ ਰਿਹਾ ਬਰੈਂਪਟਨ 'ਚ ਇਹ ਦਿਖਾਇਆ ਸੀਗਾ। ਅੱਜ ਫੇਰ ਅਸੀਂ ਇੱਥੇ ਆਏ ਹਾਂ ਤੇ ਇਹਨਾਂ ਦੀ ਅੱਜ ਰੈਲੀ ਆ ਤੇ ਅੱਜ ਕਾਫੀ ਸਾਰੇ ਹੋਰ ਕਮਿਊਨਿਟੀ ਦੇ ਜਿਹੜੇ ਸਟੂਡੈਂਟ ਹੈ ਜਾਂ ਸਿਟੀਜ਼ਨ ਹੈ ਇੱਥੋਂ ਦੇ, ਉਹ ਵੀ ਆਏ ਹੋਏ ਆ ਤੇ ਗੱਲਾਂ ਬਾਤਾਂ ਅੱਜ ਫੇਰ ਕਰਾਂਗੇ ਸਟੂਡੈਂਟਸ ਨਾਲ ਤੇ ਤੁਹਾਨੂੰ ਦਿਖਾਉਂਦੇ ਆ ਕਿ ਜਿਹੜਾ ਬਰੈਂਪਟਨ ਦਾ ਪ੍ਰੋਟੈਸਟ ਹੈ ਵੀ ਉਹ ਕਿਵੇਂ ਦਾ ਚੱਲ ਰਿਹਾ ਹੈਗਾ। ਕਾਫੀ ਸਾਰੀਆਂ ਭੈਣਾਂ ਵੀ ਇੱਥੇ ਆਈਆਂ ਹੋਈਆਂ ਤੇ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਵੀ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ, ਠੀਕ ਠਾਕ ਹੋ? ਕਿਹੜਾ ਪਿੰਡ ਹੈ ਜੀ ਤੁਹਾਡਾ?
ਹਾਂਜੀ, ਵਧੀਆ। ਮੋਗੇ ਕੋਲ ਆ ਕਿਸ਼ਨਪੁਰਾ, ਹਾਂਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਮੈਂ ਪਹਿਲਾਂ ਸਟੂਡੈਂਟ ਹੀ ਆਈ ਸੀ, ਪਰ ਹੁਣ ਤਾਂ ਮੇਰੀ ਪੀਆਰ ਹੋ ਗਈ ਹਾਂਜੀ।
ਸਟੂਡੈਂਟ ਜਾਂ ਪੀਆਰ? ਅੱਛਾ, ਕਦੋਂ ਆਏ ਸੀਗੇ?
ਮੈਂ ਆਈ ਸੀ 2015 ਚ, ਹਾਂਜੀ।
ਅੱਛਾ, ਤੁਸੀਂ ਇਸ ਫੇਸ ਚੋਂ ਲੰਘੇ ਆ ਸਾਰੇ ਚੋਂ, ਤਾਂ ਕਰਕੇ ਤੁਸੀਂ ਵੀ ਸਪੋਰਟ ਕਰ ਰਹੇ ਆ ਸਟੂਡੈਂਟਸ ਨੂੰ।
ਹਾਂਜੀ ਹਾਂਜੀ ਹਾਂਜੀ, Because ਅਸੀਂ ਪਿਛਲੇ ਸਾਲ ਤੋਂ ਮੈਂ ਨੌਜਵਾਨ ਸਪੋਰਟ ਨੈਟਵਰਕ ਨਾਲ ਵੀ ਜੁੜੀ ਹੋਈ ਹਾਂ। ਅਸੀਂ ਪਿਛਲੇ ਸਾਲ ਵੀ ਧਰਨਾ ਲਾਇਆ ਸੀਗਾ ਜੋ ਸਟੂਡੈਂਟ ਡਿਪੋਰਟੇਸ਼ਨ ਦਾ ਸੀਗਾ, ਡਿਪੋਰਟ ਹੋਣ ਵਾਲਾ ਸੀਗਾ, ਹਾਂਜੀ, last year fake offer ਲੈਟਰਾਂ ਨਾਲ ਸੀਗਾ, ਉਦੋਂ ਤੋਂ ਅਸੀਂ ਨਾਲ ਜੁੜੇ ਹੋਏ ਹਾਂ ਤੇ ਅਸੀਂ ਮੇਰੇ ਭੈਣ ਹੀ ਨੇ ਇਹਨਾਂ ਨਾਲ, ਇਹਨਾਂ ਕਰਕੇ ਅਸੀਂ ਨਾਲ ਜੁੜੇ ਹਾਂ ਹੁਣ ਸਾਰੇ ਹੀ, ਹਾਂਜੀ।
ਜਦੋਂ ਆਪਣਾ college fake offer letter ਵਾਲਾ। ਜੀ ਹਾਂਜੀ
ਵੀ ਸਟੂਡੈਂਟਸ ਹੋਣ ਕਰਕੇ ਵੀ ਇੱਕ ਆਪਾਂ ਸਟੂਡੈਂਟ ਆਏ ਸੀ ਤਾਂ ਆਪਾਂ ਨੂੰ ਇਹਨਾਂ ਦਾ ਦਰਦ ਜ਼ਿਆਦਾ ਪਤਾ ਵਾ ਵੀ ਆਪਾਂ ਸਟੂਡੈਂਟ ਕਿੱਦਾਂ ਦਾ, ਹਾਂਜੀ, ਫੀਲ ਕਰਦਾ।
ਹਾਂਜੀ, ਕਿਉਂਕਿ ਜਿਹੜਾ ਇੱਕ ਫੇਸ ਚੋਂ ਲੰਘਿਆ ਹੁੰਦਾ ਉਹ ਹੁੰਦਾ ਨਾ।
ਹਾਂਜੀ, ਉਹਨੂੰ ਪਤਾ ਹੁੰਦਾ, ਹਾਂਜੀ।
ਠੀਕ। ਅੱਜ ਦੇ ਟਾਈਮ 'ਚ ਭੈਣੇ ਕਿਵੇਂ ਆ ਸਿਚੁਏਸ਼ਨ ਸਟੂਡੈਂਟਸ?
ਮੈਂ ਉਹੀ ਸੋਚਦੀ ਹਾਂ, ਜੇ ਅੱਜ ਦੇ ਟਾਈਮ ਅਸੀਂ ਵੀ ਹੁੰਦੇ ਤਾਂ ਅਸੀਂ ਵੀ ਸੇਮ ਸਿਚੁਏਸ਼ਨ 'ਚ ਹੁੰਦੇ।
ਹਾਂਜੀ
ਸਾਡੇ ਟਾਈਮ ਬਹੁਤ, ਮਤਲਬ ਮੈਂ ਹੁਣ ਇਹ ਕਹਿੰਦੀ ਸਾਨੂੰ ਉਸ ਟਾਈਮ ਸਾਨੂੰ ਵੀ ਔਖਾ ਲੱਗਦਾ ਸੀ, ਪਰ ਮੈਂ ਸੋਚਦੀ ਸਾਡਾ ਟਾਈਮ ਬਹੁਤ ਵਧੀਆ ਸੀ।
ਹਾਂਜੀ
ਉਦੋਂ ਜਿੱਦਾਂ ਅਸੀਂ ਰਿਐਲਿਟੀ ਦਾ ਸੀ, ਉਦੋਂ ਕੰਮ ਦਾ ਵੀ ਬਹੁਤ ਵਧੀਆ ਸੀ, ਜੇ ਇੱਕ ਕੰਮ ਛੱਡਦੇ ਸੀ ਦੂਜਾ ਕੰਮ ਵੀ ਈਜ਼ੀਲੀ ਮਿਲ ਜਾਂਦਾ ਸੀ। ਪਰ ਅੱਜ ਕੱਲ੍ਹ ਦੇ ਜਿਹੜੇ ਸਟੂਡੈਂਟਸ ਨਵੇਂ ਆਉਂਦੇ ਉਹਨਾਂ ਲਈ ਇੱਦਾਂ 6 ਮਹੀਨੇ ਤਾਂ ਮਤਲਬ ਉਹਨਾਂ ਨੂੰ ਕਈ ਵਾਰ ਕੰਮ ਹੀ ਨਹੀਂ ਮਿਲਦਾ, ਹਾਂਜੀ।
ਹਾਂਜੀ।
ਤੁਸੀਂ 6 ਮਹੀਨੇ ਤਾਂ ਮਿਨੀਮਮ ਮੰਨ ਕੇ ਚੱਲੋ ਨਾ ਕੰਮ ਨਹੀਂ ਮਿਲਿਆ। ਮੈਂ ਕਿਉਂਕਿ ਖਾਲਸਾ ਏਡ ਦੀ ਸੇਵਾ 'ਤੇ ਵੀ ਜਾਂਦੀ ਸੀ, ਗਰੋਸਰੀ ਸੇਵਾ 'ਤੇ, ਉੱਥੇ ਵੀ ਸਟੂਡੈਂਟਸ ਆਉਂਦੇ ਸੀ, ਸਾਰਿਆਂ ਦਾ ਇਹੀ ਇਸ਼ੂ ਹੁੰਦਾ ਸੀ ਵੀ ਸਾਡੇ ਕੋਲ ਕੰਮ ਹੈ ਨਹੀਂਗਾ, ਕੰਮ ਹੈ ਨਹੀਂਗਾ, ਹਾਂਜੀ।
ਹੂੰ,
ਤੇ ਮੈਂ ਤਾਂ ਇੰਡੀਆ ਤੋਂ ਵੀ ਜੇ ਕਿਸੇ ਨੇ ਆਉਣਾ ਤਾਂ ਅਸੀਂ ਤਾਂ ਇਹੀ ਕਵਾਂਗੇ ਵੀ ਸਕਿੱਲ ਦਾ ਜੇ ਤੁਹਾਡੇ ਕੋਲ ਕੁਛ ਸਿੱਖ ਕੇ ਆ ਸਕਦੇ ਤਾਂ ਉਹ ਜ਼ਿਆਦਾ ਬੈਟਰ ਅੱਜ ਕੱਲ੍ਹ, ਜੇ ਤੁਸੀਂ ਓਪਰਚੁਨਿਟੀ ਲੈਣੀ ਆ।
ਕੀ ਸਿੱਖ ਕੇ ਆ ਸਕਦੇ ਮਤਲਬ?
ਜਿੱਦਾਂ ਕੁੜੀਆਂ ਲਈ ਤਾਂ ਜਿੱਦਾਂ ਤੁਸੀਂ ਕਹਿ ਲਓ ਜਿੱਦਾਂ ਸਲੂਨਸ ਵਗੈਰਾ ਦਾ, ਨੇਲਸ ਵਗੈਰਾ ਦਾ, ਇੱਦਾਂ ਦਾ ਕੰਮ ਤੇ ਹੈਲਥ ਕੇਅਰ ਦਾ ਵੀ ਜਿੱਦਾਂ, ਹਾਂਜੀ ਹਾਂਜੀ।
ਬਿਊਟੀ ਦੇ ਨਾਲ ਜੀ। ਠੀਕ,
ਤੇ ਮੁੰਡਿਆਂ ਦਾ ਵੀ ਸਕਿੱਲ ਕੋਈ ਵੈਲਡਰ, ਹਾਂਜੀ ਹਾਂਜੀ, ਮਕੈਨਿਕ ਵਗੈਰਾ, ਹਾਂਜੀ ਹਾਂਜੀ ਹਾਂਜੀ।
ਮਕੈਨਿਕ ਹੋ ਗਿਆ, ਵੈਲਡਰ ਹੋ ਗਿਆ, ਜੋ ਵੀ ਹੈ ਨਾ, ਪਲੰਬਰ ਹੋ ਗਿਆ। ਠੀਕ ਹੈ। ਵੈਸੇ ਕੰਮ ਕਰਦੇ ਹਾਲਾਤ ਕੀ ਆ? ਮਤਲਬ ਕਈ ਕਹਿੰਦੇ ਆ, ਕਹਿੰਦੇ ਕੰਮ ਮਿਲਦਾ, ਕਹਿੰਦੇ ਅੱਜ ਕੱਲ੍ਹ ਦੇ ਨਿਆਣੇ ਕਰਦੇ ਨਹੀਂ, ਕਹਿੰਦੇ ਮਤਲਬ ਕਿਹਾ ਜਾਂਦਾ ਵੀ ਅੱਜ ਕੱਲ੍ਹ ਦੇ ਨਿਆਣੇ ਝੱਲਦੇ ਨਹੀਂ।
ਅੱਜ ਕੱਲ੍ਹ ਜੋ ਨਹੀਂ, ਇਹ ਗਲਤ, ਬਿਲਕੁਲ ਗਲਤ ਆ, ਹਾਂਜੀ। ਕਿਉਂਕਿ ਜੋ ਸਟੂਡੈਂਟ ਆ, ਮੈਂ ਖੁਦ, ਮੈਂ ਜਦੋਂ ਸਟੂਡੈਂਟ ਆਈ ਸੀ, ਮੈਂ 12-12 ਘੰਟੇ ਫੈਕਟਰੀ 'ਚ ਵੀ ਸ਼ਿਫਟ ਲਾਈਆਂ ਹੋਈਆਂ, ਹਾਂਜੀ।
ਹਾਂਜੀ।
ਸੋ ਇਹ ਕੋਈ ਇੱਦਾਂ ਦਾ ਕੰਮ ਨਹੀਂ ਹੈਗਾ ਵੀ ਅਸੀਂ ਨਹੀਂ ਕਰ ਸਕਦੇ। ਅਸੀਂ ਹਰੇਕ ਤਰ੍ਹਾਂ ਦੇ ਹਾਲਾਤਾਂ 'ਚ ਵੀ ਕੰਮ ਕਰ ਸਕਦੇ ਹਾਂ। ਅਗਲੇ ਦਿਨ ਅਸੀਂ ਫਿਰ ਕਾਲਜ ਵੀ ਜਾਂਦੇ ਸੀ, ਉਹ ਵੀ ਮੈਨੇਜ ਕਰਦੇ ਸੀ, ਆਪਦਾ ਕੁਕਿੰਗ ਦਾ ਵੀ ਕਰਦੇ, ਸਾਰਾ ਕੁਛ ਮੈਨੇਜ ਕਰਦੇ ਸੀ।
ਹੂੰ
ਇੱਦਾਂ ਨਹੀਂ ਹੈਗਾ, ਸਟੂਡੈਂਟ ਹਰੇਕ ਹਾਲਾਤ 'ਚ ਕੰਮ ਕਰਨਾ ਚਾਹੁੰਦੇ ਆ, ਹਾਂਜੀ।
ਜੀ। ਤੁਹਾਡਾ ਕੀ ਮੈਸੇਜ ਆ, ਮਤਲਬ ਜੇ ਮੈਂ ਸਿੰਪਲ ਪੁੱਛਾਂ, ਜਿਹੜੇ ਵੀ ਆਉਣਾ ਚਾਹੀਦਾ ਜਾਂ ਨਹੀਂ?
ਮੈਂ ਤਾਂ ਸਾਰੇ ਜਿਹੜੇ ਪੁਰਾਣੇ, ਹਾਂਜੀ, ਮੈਂ ਤਾਂ ਜਿਹੜੇ ਪੁਰਾਣੇ ਸਟੂਡੈਂਟਸ ਆ, ਮੈਂ ਆਪਦੇ ਫਰੈਂਡਸ ਨੂੰ ਵੀ ਸਾਰਿਆਂ ਨੂੰ ਇਹੀ ਅਪੀਲ ਕਰਦੀ ਵੀ ਆਪਾਂ ਵੀ ਇਸ ਸਿਚੁਏਸ਼ਨ 'ਚੋਂ ਲੰਘੇ ਆ, ਆਪਣਾ ਟਾਈਮ ਸੌਖਾ ਸੀ, ਪਰ ਹੁਣ ਇਹਨਾਂ ਦੇ ਟਾਈਮ ਬਹੁਤ ਹਾਰਡ ਹੋ ਗਿਆ। ਇਹ ਕੋਈ ਇੱਦਾਂ ਨਹੀਂ ਬੈਠੇਗੇ, ਤੁਹਾਨੂੰ ਸਾਰਿਆਂ ਨੂੰ ਰਿਐਲਿਟੀ ਪਤਾ ਕੀ ਰਿਐਲਿਟੀ ਆ। ਤੁਸੀਂ ਪਲੀਜ਼ ਇਹਨਾਂ ਦਾ ਵੱਧ ਚੜ੍ਹ ਕੇ ਸਾਥ ਦਿਓ। ਮੈਂ ਤਾਂ ਆਪਣੀ ਕਮਿਊਨਿਟੀ ਨੂੰ ਵੀ ਕਹੂੰਗੀ, ਬਜ਼ੁਰਗਾਂ ਨੂੰ ਵੀ ਕਹੂੰਗੀ, ਜਿਹੜੇ ਪੁਰਾਣੇ ਵੀ ਆਏ, ਪਲੀਜ਼ ਅਸੀਂ ਵੀ ਤੁਹਾਡੇ ਬੱਚਿਆਂ ਵਰਗੇ ਹੀ ਆ, ਪਲੀਜ਼ ਸਾਡਾ ਵੱਧ ਤੋਂ ਵੱਧ ਸਾਥ ਦੇਣ, ਹਾਂਜੀ।
ਜਿਹੜੇ ਪੰਜਾਬ ਤੋਂ ਕੁਝ ਆ ਰਹੇ ਆ ਹਜੇ, ਕਿਉਂਕਿ ਬੰਦ ਤਾਂ ਕੁਝ ਵੀ ਨਹੀਂ ਹੋਇਆ ਹੈ ਨਾ, ਉਹਨਾਂ ਲਈ ਕੀ ਮੈਸੇਜ ਹੈਗਾ?
ਹਾਂਜੀ ਹਾਂਜੀ। ਮੈਸੇਜ ਤਾਂ ਇਹੀ ਹੈ, ਜਿਹਦਾ ਇੰਡੀਆ ਵਧੀਆ ਸਰਦਾ, ਮੈਂ ਤਾਂ ਇਹੀ ਕਹੂੰ, ਮੇਰਾ ਖੁਦ ਦਾ ਭਰਾ ਗੁੜਗਾਉਂ ਜੋਬ ਕਰਦਾ ਸੀ ਹੋਂਡਾ ਕੰਪਨੀ 'ਚ, ਮੈਂ ਤਾਂ ਖੁਦ ਆਪਦੇ ਭਰਾ ਨੂੰ ਵੀ ਕਿਹਾ ਸੀ ਨਾ ਆਓ, ਪਰ ਹੁਣ ਉਹਨਾਂ ਨੂੰ ਰਿਐਲਿਟੀ ਸਮਝ ਆ ਗਈ ਇੱਥੋਂ ਦੀ ਕੀ ਆ।
ਹਾਂਜੀ।
ਹੁਣ ਉਹਨਾਂ ਨੂੰ ਵੀ ਇਹੀ ਆ ਵੀ ਅਸੀਂ ਹੁਣ ਸਾਨੂੰ ਮਤਲਬ ਤੂੰ ਸਹੀ ਕਿਹਾ ਸੀ, ਰਾਏ ਦਿੱਤੀ ਸੀ, ਪਰ ਅੱਜ ਕੱਲ੍ਹ ਸਾਰਿਆਂ ਨੂੰ ਇਹ ਹੁੰਦਾ ਵੀ ਜੇ ਇਹ ਆਪ ਆ ਕੇ ਦੂਜਿਆਂ ਨੂੰ ਆਉਣ ਨਹੀਂ ਦੇਣਾ ਚਾਹੁੰਦੇ। ਪਰ ਅਸੀਂ ਇਹ ਕਹਿੰਦੇ ਜਾਂ ਤਾਂ ਤੁਸੀਂ ਕੁਝ ਸਕਿੱਲ ਵਧੀਆ ਸਿੱਖ ਕੇ ਆਓ, ਪਰ ਆਪਦੀ ਚੰਗੀ ਤਰ੍ਹਾਂ ਪੁੱਛ ਪੜਤਾਲ ਕਰਕੇ ਆਓ ਤੁਹਾਡੇ ਕੰਮ ਦਾ ਜਾਂ ਕੀ ਆ, ਵੀ ਬਾਅਦ 'ਚੋਂ ਤੁਸੀਂ ਔਖੇ ਨਾ ਹੋਵੋ। ਤੁਹਾਨੂੰ ਪਤਾ ਇੱਥੇ ਆ ਕੇ ਫਿਰ ਸਟੂਡੈਂਟ ਡਿਪਰੈਸ਼ਨ ਜਾਂ ਹੋਰ, ਅਸੀਂ ਹੁਣ ਚਾਹੁੰਦੇ ਵੀ ਇੱਥੇ ਆ ਕੇ ਹਨਾ ਡਿਫਰੈਂਟ ਹਾਲਾਤ ਹੋਣ, because ਆਪਾਂ ਨੂੰ ਬਿਲਕੁਲ ਪਿਕਚਰ ਡਿਫਰੈਂਟ ਦਿਖਾਈ ਜਾਂਦੀ ਹੈ ਇੰਡੀਆ ਤੇ ਇੱਥੇ ਆ ਕੇ ਰਿਐਲਿਟੀ ਕੁਝ ਹੋਰ ਨਿਕਲਦੀ ਆ।
ਇੱਕ ਜਿਹੜਾ ਭੈਣੇ ਲੋਕ ਕਈ ਆਪਾਂ ਸੁਣਦੇ ਆਂ ਵੀ ਹਾਰਟ ਅਟੈਕ ਹੋ ਗਿਆ, ਮਰ ਗਿਆ, ਉਹਦਾ ਕੀ ਕਾਰਨ ਹੈ ਜਾਂ ਕਿੰਨੇ ਕਿੰਨੇ ਸਟੂਡੈਂਟਸ ਨੂੰ ਹਾਰਟ ਅਟੈਕ ਹੈ?
ਅਕੋਰਡਿੰਗ ਟੂ ਮੀ, ਮੈਨੂੰ ਇਹ ਲੱਗਦਾ ਜ਼ਿਆਦਾਤਰ ਸਟ੍ਰੈਸ ਆ, because ਜਦੋਂ ਅਸੀਂ ਇਕੱਲੇ ਹੁੰਨੇ, ਸਟੂਡੈਂਟ ਲਾਈਫ 'ਚ ਹੁੰਨੇ, ਜਿਨ੍ਹਾਂ ਦੇ ਨਾਲ ਕੋਈ ਉਹਨਾਂ ਦਾ ਸਾਥੀ ਵੀ ਨਹੀਂ ਜਾਂ ਕੋਈ ਹੋਰ ਵੀ ਨਹੀਂ, ਉਹਨਾਂ ਲਈ ਜ਼ਿਆਦਾ ਹਾਰਡ ਹੋ ਜਾਂਦਾ ਇਕੱਲੇ। ਇੱਕ ਤਾਂ ਇੱਥੇ ਇੱਕ ਤੋਂ ਪਤਾ ਨਹੀਂ ਡਿਪਰੈਸ਼ਨ ਜ਼ਿਆਦਾ ਇੱਥੇ, ਜਾਂ ਤੁਸੀਂ ਕਿਸੇ ਨਾਲ ਸ਼ੇਅਰ ਨਹੀਂ ਕਰ ਪਾਉਂਦੇ, ਤੁਹਾਨੂੰ ਕੰਮ ਦਾ ਸਟ੍ਰੈਸ, ਤੁਹਾਨੂੰ ਫਿਰ ਪੜ੍ਹਾਈ ਦਾ ਸਟ੍ਰੈਸ, ਜੇ ਤੁਸੀਂ ਪਿੱਛੇ ਵੀ ਹੈਲਪ ਕਰਨੀ ਤੁਹਾਨੂੰ ਉਹ ਵੀ ਸਟ੍ਰੈਸ ਹੁੰਦਾ। ਸੋ ਮੈਨੂੰ ਲੱਗਦਾ ਇਹ ਸਾਰਾ ਕੁਝ ਇਕੱਠਾ ਹੋ ਕੇ ਫਿਰ ਉਹ ਵੀ ਰੀਜ਼ਨ ਹੋ ਸਕਦਾ, ਜਾਂ ਫਿਰ ਆਪਣਾ ਖਾਣ ਪੀਣ ਦਾ ਵੀ ਡਿਫਰੈਂਟ ਹੋ ਜਾਂਦਾ, ਧਿਆਨ ਨਹੀਂ ਰੱਖਦੇ।
ਲਾਈਫ ਬਿਜ਼ੀ ਹੈ।
ਹਾਂਜੀ, ਜਾਂ ਫਿਰ ਹਾਂਜੀ।
ਹਾਂਜੀ, ਕੀ ਕਹਿੰਦੇ ਸੀ?
ਜਿਹੜਾ ਕਲਚਰਲ ਗੈਪ ਆ, ਇੱਕਦਮ ਸ਼ਿਫਟ ਹੋ ਜਾਂਦਾ ਹੈ, ਕਿਉਂਕਿ ਸਾਡੇ ਇੰਡੀਆ ਦਾ ਰਹਿਣ ਸਹਿਣ ਬਹੁਤ ਡਿਫਰੈਂਟ ਆ ਇੱਥੇ ਦੇ ਨਾਲੋਂ। ਇੱਥੇ ਤੁਸੀਂ ਹਰ ਇੱਕ ਚੀਜ਼ ਲਈ ਖੁਦ ਰਿਸਪੌਂਸਿਬਲ ਆ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਲੈ ਕੇ ਘਰ ਦਾ ਰੈਂਟ ਪੇ ਕਰਨ ਤੱਕ। ਜਦ ਕਿ ਉੱਥੇ ਇੱਕ ਬੰਦਾ ਹੁੰਦਾ ਸੀਗਾ ਕਿ ਆਪਣੇ ਮਾਂ ਪਿਓ ਤੇ ਫਿਰ ਵੀ ਇੱਕ ਉਮੀਦ ਹੁੰਦੀ ਸੀ ਕਿ ਸਾਥ ਹੈਗਾ ਹਰ ਇੱਕ ਬੰਦੇ ਦਾ। ਰਹੀ ਗੱਲ ਇੱਥੇ ਕਿ ਜਿਹੜੇ ਬੱਚੇ ਆਉਂਦੇ ਆ, ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਹੜੇ ਪਲੱਸ 2 ਕਰਕੇ ਆਉਣ ਦੀ ਸੋਚਦੇ ਆ, ਉਹਨਾਂ ਨੂੰ ਤਾਂ ਬਹੁਤ ਵੱਡੀ ਮੈਂ ਨਾ ਹੀ ਕਹੂੰਗੀ ਕਿ ਨਾ ਬਿਲਕੁਲ ਆਓ। ਐਟਲੀਸਟ ਤੁਸੀਂ ਗ੍ਰੈਜੂਏਸ਼ਨ ਕਰੋ ਤਾਂ ਕਿ ਤੁਹਾਡੇ ਥੋੜ੍ਹੇ ਪੁਆਇੰਟ ਵੀ ਵਧੀਆ ਬਣਨ, ਇੱਥੇ ਆ ਕੇ ਤੁਹਾਨੂੰ ਘੱਟ ਸਟਰਗਲ ਕਰਨਾ ਪਵੇ ਐਂਡ ਤੁਸੀਂ ਇੱਥੇ ਆ ਕੇ ਈਜ਼ੀਲੀ ਆਪਣੇ ਹੋਰ ਜੋਬ ਅਪਲਾਈ ਕਰ ਸਕੋ। Because ਬਹੁਤ ਵਾਰ ਸਾਨੂੰ ਇਹ ਸੁਣਨ ਨੂੰ ਮਿਲਦਾ ਕਿ ਜੋਬਾਂ ਹੈਗੀਆਂ, ਸਕਿਲਡ ਜੋਬਾਂ ਕਈ ਅਵੇਲੇਬਲ ਹੁੰਦੀਆਂ, ਬਟ ਸਾਡੇ ਬੰਦਿਆਂ ਕੋਲ ਸਕਿੱਲ ਨਹੀਂ ਹੁੰਦੀ। ਸੋ it's better ਕਿ ਅਸੀਂ ਉਹ ਸਕਿੱਲ ਜਿਹੜੀ ਆ ਗੇਨ ਕਰਕੇ ਆਈਏ। ਅਸੀਂ ਸਿਰਫ ਸੋਸ਼ਲ ਮੀਡੀਆ 'ਤੇ ਵੇਖ ਕੇ ਇਨਫਲੂਐਂਸ ਨਾ ਹੋਈਏ, ਖੁਦ ਦੀ ਇੱਕ ਲੈਵਲ 'ਤੇ ਰਿਸਰਚ ਕਰੀਏ।
ਛੋਟੀ ਉਮਰ 'ਚ ਮੈਨੂੰ ਲੱਗਦਾ ਭੈਣੇ ਜ਼ਿੰਮੇਵਾਰੀਆਂ ਵੱਡੀਆਂ ਪੈ ਜਾਂਦੀਆਂ ਨੇ।
ਛੋਟੀ ਉਮਰ 'ਚ ਜ਼ਿੰਮੇਵਾਰ। ਹੁਣ ਮੈਂ ਜਦ ਆਈ ਸੀ, ਮੈਂ 18 ਸਾਲ ਦੀ ਸੀਗੀ। ਮੈਨੂੰ ਕੁਛ ਕੁ ਦਿਨ ਹੀ ਹੋਏ ਸੀ 18 ਸਾਲ ਦੀ ਹੋਈ ਨੂੰ ਜਿਸ ਦਿਨ ਮੈਂ ਕੈਨੇਡਾ ਆਈ ਸੀ।
ਹਾਂਜੀ। ਅੱਛਾ ਜੀ।
ਮੈਂ ਖੁਦ ਪਰਸਨਲੀ ਕਦੀ ਘਰੋਂ ਬਾਹਰ ਨਹੀਂ ਰਹੀ ਸੀਗੀ ਇੱਕ ਵੀ ਦਿਨ। ਮੈਂ ਕਹਿ ਸਕਦੀ ਆਪਣੇ ਪਰਿਵਾਰ ਤੋਂ ਦੂਰ ਨਹੀਂ ਸੀ ਰਹੀ।
ਠੀਕ ਹੈ ਜੀ।
ਮੇਰੇ ਲਈ ਉਹ ਬਹੁਤ ਵੱਡਾ ਸਡਨ ਡਰਾਸਟਿਕ ਚੇਂਜ ਸੀਗਾ, ਕੋਪ ਕਰਨਾ ਬਹੁਤ ਔਖਾ ਸੀਗਾ ਇੱਕ ਦੋ ਮਹੀਨੇ ਮੈਨੂੰ।
ਮਤਲਬ ਇੱਕਦਮ ਪੰਜਾਬ ਚੋਂ ਸਾਰੇ ਇੰਨੇ ਪਿਆਰ ਦੇ ਕਰਨ ਵਾਲਿਆਂ ਚੋਂ ਇੱਕਦਮ ਇਕੱਲੇ ਆ ਕੇ ਰਹਿਣ ਲੱਗੇ।
ਕਿਉਂਕਿ ਇੱਥੇ ਆ ਕੇ ਜੇ ਆਪਾਂ ਬੇਸਮੈਂਟਾਂ 'ਚ ਵੀ ਰਹਿੰਦੇ ਹਾਂ, ਅਸੀਂ ਵੇਖਦੇ ਹਾਂ ਕਿ ਹਰ ਕੋਈ ਨਹੀਂ ਉਹੋ ਜਿਹਾ ਹੁੰਦਾ, ਬਟ ਕਈ ਵਾਰੀ ਓਨਰਾਂ ਦੇ ਰੁੱਖੇ ਸੁਭਾਅ ਵੀ ਹੁੰਦੇ ਆ, ਪ੍ਰਾਈਵੇਸੀਆਂ ਦੇ ਇਸ਼ੂ ਹੁੰਦੇ ਆ ਕਿ ਨਹੀਂ ਦਿੱਤੀ ਜਾਂਦੀ ਉਹੋ ਜਿਹੀ ਪ੍ਰੋਪਰ। ਜੇ ਅਸੀਂ ਇਹ ਇਸ਼ੂਜ਼ ਦੇ ਵਿੱਚ ਪੈਣ ਲੱਗੀਏ ਤਾਂ ਮੈਨੂੰ ਲੱਗਦਾ ਸਾਡੇ ਕੋਲ ਇਨਫ ਟਾਈਮ ਨਹੀਂ ਹੋਊਗਾ ਕਿ ਸਾਰੇ ਇਸ਼ੂਜ਼ ਅਸੀਂ ਕਵਰ ਕਰ ਸਕੀਏ।
ਹਾਂਜੀ ਜੀ।
ਬਸ ਇਹੀ ਬੇਨਤੀ ਆ ਕਿ ਕਿਸੇ 'ਤੇ ਯਕੀਨ ਕਰਨਾ ਸੋਸ਼ਲ ਮੀਡੀਆ ਦੇ ਉੱਤੇ ਨਾਲੋਂ ਆਪਣੀ ਰਿਸਰਚ ਕਰੋ, ਇੱਕ ਸਟੱਡੀ ਕਰੋ, ਦੇਖੋ ਕਿ ਤੁਸੀਂ ਕਿਹਦੇ ਵਿੱਚ ਕਿਹੜੀ ਸਕਿੱਲ ਆ ਜਿਹੜੀ ਤੁਸੀਂ ਐਕਸਲ ਕਰ ਸਕਦੇ, ਜਿਹੜੇ ਦੇ ਵਿੱਚ ਤੁਸੀਂ ਬਹੁਤ ਬ੍ਰਿਲੀਅੰਟਲੀ ਪਰਫੋਰਮ ਕਰੋਗੇ।
ਹੂੰ ਹੂੰ ਜੀ।
ਉਹੀ ਇੱਕ ਤਰੀਕਾ ਆ।
ਤੁਸੀਂ ਭੈਣੇ ਹੈਗੇ ਹੋ PR ਜਾਂ ਸਟੂਡੈਂਟ ਆ?
ਨਹੀਂ, ਮੇਰਾ ਖੁਦ ਦਾ ਕੇਸ ਹੈ ਇਹਦੇ 'ਚ ਆ, ਮੇਰਾ ਵੀ ਬਹੁਤ ਜਲਦੀ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਆਉਣ ਵਾਲੇ ਦਿਨਾਂ 'ਚ।
ਕਦੋਂ ਐਕਸਪਾਇਰ ਹੋ ਰਿਹਾ?
ਮੇਰਾ 2 ਮਹੀਨਿਆਂ 'ਚ ਹੋ ਰਿਹਾ।
2 ਮਹੀਨਿਆਂ ਨੂੰ ਐਕਸਪਾਇਰ ਹੋ ਜਾਣਾ, ਫਿਰ ਉਸ ਤੋਂ ਬਾਅਦ ਚ ਕੀ ਕਰੋਗੇ?
ਉਹਦੇ ਤੋਂ ਬਾਅਦ ਦੇਖਦੇ ਹਾਂ ਆਪਣੇ ਵੱਲੋਂ ਤੋਂ, ਕਿਉਂਕਿ ਹੁਣ ਜੇ ਇਹਨਾਂ ਦੇ ਹਾਲਾਤਾਂ ਦੇ ਹਿਸਾਬ ਨਾਲ ਦੇਖੀਏ, ਮੇਰੇ ਕੋਲ ਤਾਂ ਆਪਸ਼ਨ ਇੱਕੋ ਹੀ ਬਚਦੀ ਹੈ ਵੀ LMIA ਲੈ ਲਈਏ।
LMI ਕਿੰਨੇ ਡਾਲਰ 'ਚ ਮਿਲਦੀ ਹੈ?
ਇੱਥੇ ਤਾਂ ਸਿੱਧਾ ਹੀ ਕਹਿੰਦੇ ਨੇ, ਪਹਿਲਾਂ ਕਹਿ ਦਿੰਦੇ ਆ ਵੀ ਅਫੋਰਡੇਬਲ ਰੇਟ ਤੇ LMIA available ਆ, 30 ਤੋਂ 32 ਹਜ਼ਾਰ ਤੋਂ ਸ਼ੁਰੂ ਹੁੰਦੀ ਹੈ।
$32,000।
ਹਾਂਜੀ।
$30,000 ਦਾ ਇੰਡੀਆ ਦਾ 18-20 ਲੱਖ ਰੁਪਏ ਬਣ ਗਿਆ, ਹਨਾ?
ਹਾਂਜੀ, ਆਰਾਮ ਨਾਲ, ਉਹੀ ਤਾਂ ਗੱਲ ਆ ਸਾਡੇ ਲਈ।
ਮਤਲਬ ਪਹਿਲਾਂ ਤੁਸੀਂ ਫੀਸਾਂ ਭਰੀਆਂ, ਉਹ ਕਰਜ਼ੇ ਮੋੜੇ, ਫਿਰ ਤੁਸੀਂ ਹੁਣ LMI ਦੇ ਕਰਜ਼ੇ ਮੋੜੀ ਜਾਓਗੇ।
ਹਾਂਜੀ। ਹਾਂਜੀ। ਹਾਂਜੀ, ਉਹੀ ਹੈ ਵੀ ਸਾਡੇ ਲਈ ਤਾਂ ਫਿਰ ਉਹੀ ਆ, ਸਾਨੂੰ ਜਿਹੜੇ ਲੋਕ ਸੰਭਾਲ ਕਰਦੇ ਆ ਉਹਨਾਂ ਲਈ ਇਹ ਚੀਜ਼ ਕਹਿਣੀ ਸੌਖੀ ਆ ਵੀ ਇਹ ਪ੍ਰੋਟੈਸਟ ਕਾਹਤੋਂ ਕਰਦੇ ਆ, ਕਿਉਂਕਿ ਅਸੀਂ ਪਹਿਲਾਂ ਫੀਸਾਂ ਭਰੀਆਂ ਨੇ, ਕੰਮ ਕੀਤੇ ਨੇ, ਪਿੱਛੋਂ ਵੀ ਕਰਜ਼ੇ ਚੱਕ ਕੇ ਆਏ ਆ। ਹੁਣ ਸਾਡੇ ਕੋਲ ਤਾਂ ਆਪਸ਼ਨ ਨਹੀਂ ਨਾ ਬਚਦੀ ਹੋਰ ਕੋਈ, ਕਿਉਂਕਿ ਸਾਡੇ ਸਕੋਰ 470 ਬਣ ਰਹੇ ਆ, ਮੇਰੇ ਖੁਦ ਦੇ ਸਕੋਰ 471 ਬਣ ਰਹੇ ਆ।
ਪੱਕੇ ਹੋਣ ਦਾ ਨਾ ਕਾਰਨ ਕੀ ਆ? ਮਤਲਬ ਜਿਵੇਂ ਪਹਿਲਾਂ ਤਾਂ ਕਹਿੰਦੇ ਸੀ ਸਟੱਡੀ ਕੰਪਲੀਟ ਹੋ ਗਈ, ਵਰਕ ਹੋ ਗਿਆ, ਪੁਆਇੰਟ ਬਣ ਗਏ।
ਇੱਥੇ ਜਿਹੜੇ CR score ਆ, ਇਹਨਾਂ ਨੇ ਕੋਵਿਡ ਤੋਂ ਜਦੋਂ TR to PR ਕੱਢੀ ਸੀ, ਉਹਦੇ ਤੋਂ ਬਾਅਦ ਇਹਨਾਂ ਨੇ 2 ਸਾਲ 8 ਮਹੀਨੇ ਕੋਈ CR score ਨਹੀਂ ਕੱਢਿਆ। ਉਹਦੇ ਕਰਕੇ, ਕਿਉਂਕਿ ਵਰਕ ਪਰਮਿਟ ਸਿਰਫ 3 ਸਾਲ ਦਾ ਆਉਂਦਾ ਆ ਤੇ ਇਹਨਾਂ ਨੇ ਕੋਈ PR ਦੇ ਸਕੋਰ ਨਹੀਂ ਕੱਢੇ ਹੈਗੇ। ਉਦੋਂ ਬਾਅਦ ਵੀ ਉਹ ਟਾਈਮ ਤਾਂ ਸਾਡਾ ਆਈਂ ਲੰਘ ਗਿਆ, ਕਿਉਂਕਿ ਇਹਨਾਂ ਨੇ PR ਦਾ ਕੁਝ ਕੱਢਿਆ ਨਹੀਂ। ਹੁਣ ਜਦੋਂ CR score ਕੱਢ ਰਹੇ ਆ, ਹੁਣ ਉਹ ਬਹੁਤ ਜ਼ਿਆਦਾ ਕੱਢ ਰਹੇ ਆ ਕਿ ਅਸੀਂ ਐਲੀਜੀਬਲ ਹੀ ਨਹੀਂ ਹੋ ਰਹੇ। ਹੁਣ ਸਾਡੇ ਕੋਲ ਇੱਕੋ ਹੀ ਇੱਕ ਹੱਲ ਹੈ ਵੀ LMIA ਲੈ ਲਓ। LMIA ਨਾਲ ਇੱਕ ਤਾਂ ਵਰਕ ਪਰਮਿਟ ਐਕਸਟੈਂਡ ਹੋ ਜਾਂਦਾ 2 ਸਾਲ ਦਾ, ਦੂਸਰਾ ਕੀ ਆ ਕਿ ਤੁਹਾਨੂੰ 50 ਪੁਆਇੰਟ ਮਿਲ ਜਾਂਦੇ ਨੇ।
ਜੇ ਭੈਣੇ ਤੁਹਾਡੇ ਕੋਲ ਮੰਨ ਲਓ ਕਿਸੇ ਕੋਲ $30,000 ਨਹੀਂ ਹੈਗਾ, ਸਟੂਡੈਂਟ ਤਾਂ ਮੈਨੂੰ ਲੱਗਦਾ ਵੀ ਕਿਸੇ ਕੋਲੇ ਸੇਵ ਹੋਊਗਾ, ਹਨਾ, $30,000, ਤੇ ਬਾਕੀ ਫਿਰ ਉਹ ਜਾਂ ਤਾਂ ਇੰਡੀਆ ਤੋਂ ਮੰਗਾਊਗਾ $30,000, ਹਨਾ?
ਹਾਂਜੀ। ਹਾਂਜੀ, ਦੁਬਾਰੇ ਕਰਜ਼ੇ ਸਿਰ ਚੜਾਉਣੇ ਪੈਣੇ ਨੇ, ਫਿਰ PR ਲਈ ਪੁਆਇੰਟ ਲਓ, ਅੱਗੇ ਫਿਰ ਕਰਜ਼ੇ ਚੜਾਓ, ਉਹ ਪੋਸੀਬਲ ਨਹੀਂ ਹੈਗਾ, ਕਿਉਂਕਿ ਅੱਜ ਦੇ ਟਾਈਮ ਤੇ LMIA ਦੀ ਐਕਸਪਲੋਇਟੇਸ਼ਨ ਕਰਕੇ ਜੋਬਾਂ ਦਾ ਇੰਨਾ ਕੁ ਔਖਾ ਹੋ ਰਿਹਾ ਆ ਕਿ ਜਿਹੜੇ ਵੀ ਤੁਹਾਨੂੰ ਜੈਨੂਅਨ ਜੋਬਾਂ ਮਿਲ ਹੀ ਨਹੀਂ ਰਹੀਆਂ। ਸਾਰੀਆਂ ਜੋਬਸ ਏਜੰਟਾਂ ਦੁਆਰਾ ਖਰੀਦੀਆਂ ਹੋਈਆਂ ਨੇ LMIA ਤੇ। ਤੁਸੀਂ ਨਾਰਮਲ EMPLOYE ਨਾਲ ਗੱਲ ਕਰਦੇ ਹੋ, ਉਹ ਅੱਗੋਂ ਆਪਦੇ ਲਾਇਰ ਦਾ ਨੰਬਰ ਦੇ ਦਿੰਦਾ ਵੀ ਆਹ ਮੇਰਾ ਲਾਇਰ ਆ, ਇਹਦੇ ਕੋਲ ਜੋਬ ਅਵੇਲੇਬਲ ਆ, ਤੁਸੀਂ ਪੈਸੇ ਦੇ ਕੇ ਲੈ ਲਓ।
ਤੇ ਫਿਰ ਹੁਣ ਕੀ ਕਰੋਗੇ? ਮਤਲਬ ਜੇ ਮੰਨ ਲਓ ਤੁਸੀਂ LMI ਵੀ ਨਹੀਂ ਲੈ ਸਕੇ?
ਸਾਡੀ ਤਾਂ ਹੁਣ ਇੱਕ ਵਾਰ ਤਾਂ ਅਸੀਂ ਗਵਰਨਮੈਂਟ ਤੇ ਹੀ ਉਮੀਦ ਲਾ ਕੇ ਬੈਠੇ ਆ, ਇਸ ਲਈ ਅਸੀਂ ਕਮਿਊਨਿਟੀ ਦੀ ਸਪੋਰਟ ਮੰਗ ਰਹੇ ਹਾਂ ਕਿ ਸਾਨੂੰ ਕਮਿਊਨਿਟੀ ਦੀ ਸਪੋਰਟ ਦਿੱਤੀ ਜਾਵੇ ਕਿ ਅਸੀਂ ਗਵਰਨਮੈਂਟ ਤੱਕ ਆਪਣੀ ਆਵਾਜ਼ ਪਹੁੰਚਾ ਸਕੀਏ, ਕਿਉਂਕਿ ਸਾਡੀਆਂ ਚਾਰ ਡਿਮਾਂਡਾਂ ਚੋਂ ਇੱਕ ਡਿਮਾਂਡ ਇਹ ਵੀ ਆ ਵੀ LMIA exploitation ਆ ਜਿਹੜੀ ਉਹ ਬੰਦ ਹੋਣੀ ਚਾਹੀਦੀ ਆ, ਕਿਉਂਕਿ ਆਮ ਬੰਦੇ ਲਈ LMIA afford ਕਰਨੀ ਬਹੁਤ ਔਖੀ ਹੈਗੀ, ਕਿਉਂਕਿ ਕੰਮ ਵੀ ਕਰਨਾ, LMIA ਦੇ ਪੈਸੇ ਵੀ ਕੱਢਣੇ ਆ, ਕੁਝ ਵੀ ਨਹੀਂ ਬਚਦਾ। ਅੱਜ ਦੇ ਟਾਈਮ ਤਾਂ ਕੰਮ ਦੇ ਹਾਲਾਤ ਉਹੀ ਬਹੁਤ ਮਾੜੇ ਹੋਏ ਹੋਏ ਆ।
ਜੀ, ਤੁਸੀਂ ਭੈਣੇ ਕਿੱਥੋਂ?
ਮੈਂ ਵੀਰੇ ਪੰਜਾਬ ਤੋਂ, ਮਲੋਟ ਤੋਂ।
ਅੱਛਾ, ਮਲੋਟ ਤੋਂ।
ਹਾਂਜੀ।
ਠੀਕ ਹੈ ਜੀ, ਸਟੂਡੈਂਟ ਆ ਤੁਸੀਂ ਵੀ?
ਹਾਂਜੀ ਵੀਰੇ, ਮੈਂ ਇੰਟਰਨੈਸ਼ਨਲ ਸਟੂਡੈਂਟ।
ਤੁਹਾਡਾ ਲੀਗਲ ਸਟੇਟਸ ਕੀ ਆ ਹੁਣ?
ਲੀਗਲ ਸਟੇਟਸ ਕਰੰਟਲੀ ਮੈਂ ਸਟੱਡੀ ਪਰਮਿਟ ਤੇ ਆ ਵੀਰੇ।
ਅੱਛਾ, ਸਟੱਡੀ ਪਰਮਿਟ ਤੇ।
ਹਾਂਜੀ।
ਅਜੇ ਤੁਹਾਨੂੰ ਵਰਕ ਤੁਹਾਨੂੰ ਮਿਲਣਾ ਤੁਹਾਨੂੰ ਤਾਂ?
ਹਾਂਜੀ, ਹਜੇ ਮਿਲਣਾ ਹੈ।
ਠੀਕ ਆ। ਜਿਹੜਾ ਇਹ ਕਹਿੰਦੇ ਵੀ ਵਰਕ ਖਤਮ ਹੋਣ ਜਾ ਰਿਹਾ, ਕਿੰਨੇ ਕੁ ਸਟੂਡੈਂਟਸ ਦਾ ਹੋਣ ਜਾ ਰਿਹਾ ਹੈਗਾ?
ਅਪਰੋਕਸੀਮੇਟਲੀ ਜਿੱਦਾਂ ਕਹਿ ਰਹੇ ਆ ਕਿ ਹੁਣ ਜਿਹੜੇ ਨਵੇਂ ਬੱਚੇ ਹੁਣ ਜਿਹੜੇ ਪਾਸ ਆਊਟ ਹੋਣਗੇ, ਉਹਨਾਂ ਨੂੰ ਜਿੱਦਾਂ ਸੁਣਿਆ ਵਾ ਹਜੇ ਤਾਂ ਆਪਾਂ ਨੇ ਸਾਰਿਆਂ ਨੇ ਹੀ।
ਉਹਦੇ ਵਿੱਚ ਤੁਸੀਂ ਵੀ ਆਉਂਦੇ ਆ?
ਹਾਂਜੀ, ਉਹਨਾਂ 'ਚ ਅਸੀਂ ਵੀ ਆਉਣੇ, ਕਿਤੇ ਨਾ ਕਿਤੇ ਖਤਰੇ ਦੀ ਘੰਟੀ ਦੇ ਥੱਲੇ ਅਸੀਂ ਵੀ ਹੈਗੇ ਹੀ ਹਾਂ।
ਮਤਲਬ ਹੌਲੀ ਹੌਲੀ ਸਭ ਨੂੰ ਸਾਰਿਆਂ ਨੂੰ ਪਤਾ ਲੱਗ ਰਿਹਾ, ਹਜੇ ਸ਼ੁਰੂਆਤ ਹੈ ਹਜੇ।
ਹਾਂਜੀ। ਹਾਂਜੀ।
ਜਿਵੇਂ ਤੁਹਾਡਾ ਹਜੇ ਤਾਂ ਤੁਸੀਂ ਸਟੱਡੀ ਪਰਮਿਟ ਦੇ ਬਾਅਦ ਚੋਂ ਤੁਹਾਡਾ ਐਕਸਪਾਇਰ ਹੋਣ ਜਾ ਰਿਹਾ, ਤੁਹਾਡੇ ਨਾਲ ਦਿਆਂ ਨੂੰ ਹੋਰ ਮਤਲਬ ਜਿਉਂ-ਜਿਉਂ ਨੇੜੇ ਲੱਗੇ ਉਹ ਲੋਕਾਂ ਸਾਰਿਆਂ ਨੂੰ ਪਤਾ ਲੱਗਣਾ ਹੈਗਾ।
ਹਾਂਜੀ। ਬਿਲਕੁਲ ਬਿਲਕੁਲ ਵੀਰੇ।
ਠੀਕ ਆ। ਤੇ ਕੰਮਕਾਰ ਤਾਂ ਮਿਲਿਆ ਹੋਇਆ ਤੁਹਾਨੂੰ ਤਾਂ?
ਹਾਂਜੀ, ਮਤਲਬ ਕੰਮ ਕਾਰ ਦਾ ਵੈਸੇ ਤਾਂ ਬਹੁਤ ਹਾਰਡ ਹੈ, ਪਰ ਪਾਰਟ ਟਾਈਮ ਜਿੱਦਾਂ ਕਿਤੇ ਨਾ ਕਿਤੇ ਜੋਬ ਮਿਲਦੀ ਹੈ ਤਾਂ ਉਸ 'ਤੇ ਚਲੇ ਜਾਈਦਾ।
ਫੀਸ ਜਿਹੜੀ ਤੁਹਾਡੀ ਆਉਣ ਵਾਲੀ ਆ ਹੁਣ ਸਟੂਡੈਂਟ ਨਿਕਲ ਰਹੀ ਹੈ ਜਾਂ ਨਹੀਂ ਨਿਕਲ ਰਹੀ?
ਫੀਸ ਨਹੀਂ ਵੀਰੇ, ਇੰਡੀਆ ਤੋਂ ਆਈ ਹੈ।
ਇੰਡੀਆ ਤੋਂ ਆਈ ਹੈ ਸਾਰੀ ਫੀਸ?
ਹਾਂਜੀ। ਹਾਂਜੀ ਵੀਰੇ।
ਹਾਲਾਤ ਮੁਸ਼ਕਲ ਆ।
ਬਹੁਤ ਮੁਸ਼ਕਿਲ ਨੇ ਵੀਰੇ, ਅੱਗੇ ਅੱਗੇ ਹੋਰ ਮੁਸ਼ਕਿਲ ਹੋ ਰਹੇ ਆ।
ਮਤਲਬ ਹਾਂਜੀ, ਸਟੂਡੈਂਟ ਤੋਂ ਲੈ ਕੇ ਗਾਂਹ ਤੱਕ ਪੱਕੇ ਤੱਕ ਹੈ ਨਾ।
ਬਿਲਕੁਲ, ਹਾਂਜੀ।
ਚਲੋ ਸ਼ੁਕਰੀਆ ਜੀ, ਪ੍ਰਮਾਤਮਾ ਵੈਸੇ ਸਾਥ ਦੇਵੇ ਤੁਹਾਡਾ, ਹੈ ਨਾ ਜੀ। Thank you ਭੈਣੇ। ਹਾਂਜੀ ਜੀ, ਤੁਸੀਂ ਕਿੱਥੋਂ ਜੀ?
ਹਾਂਜੀ, ਮੈਂ ਅੰਮ੍ਰਿਤਸਰ ਤਰਨਤਾਰਨ।
ਜੀ, ਅੰਮ੍ਰਿਤਸਰ ਤਰਨਤਾਰਨ ਤੋਂ। ਤੁਸੀਂ ਪੱਕੇ ਆ ਜਾਂ?
ਨਹੀਂ, ਮੈਂ ਵਰਕ ਪਰਮਿਟ ਮੇਰਾ ਐਕਸਪਾਇਰ ਹੋਣ ਵਾਲਾ ਹੈ।
ਅੱਛਾ, ਐਕਸਪਾਇਰ ਹੋਣ ਵਾਲਾ ਤੁਹਾਡਾ ਵਰਕ ਪਰਮਿਟ, ਠੀਕ ਹੈ। ਤੁਸੀਂ ਵੀ ਹੁਣ ਫਿਰ ਅੱਗੇ ਫਿਰ ਕੀ ਸਟੇਟਸ ਹੈਗਾ?
ਵਿਜ਼ਟਰ ਐਕੜੀ ਆ ਜਾਂ LMIA ਦਾ ਤਾਂ ਜਿੱਦਾਂ ਭੈਣ ਨੇ ਤੁਹਾਨੂੰ ਦੱਸਿਆ ਵੀ 50, ਹਾਂਜੀ, ਹਾਂ, 50,000 ਰੁਪਏ ਡਾਲਰ।
LMI ਲੈਣੀ ਪੈਣੀ ਹੈ। ਕਿੰਨਾ ਕਿੰਨਾ ਟਾਈਮ ਹੋ ਗਿਆ ਭੈਣੇ ਤੁਹਾਨੂੰ ਆਇਆਂ ਨੂੰ?
ਮੈਨੂੰ 5 ਸਾਲ ਹੋ ਗਏ।
5 ਸਾਲ ਹੋ ਗਏ। LMI ਜੋਗੇ ਸੇਵਿੰਗ ਹੈਗੀ ਹੈ ਜਾਂ ਨਹੀਂ ਹੈਗੀ?
ਨਹੀਂ, ਤੁਹਾਨੂੰ ਪਤਾ ਹੀ ਆ ਇੱਥੇ ਕਿੰਨੇ ਟੈਕਸਿਸ ਤੇ ਕਿੰਨੇ ਉਹ ਆ। $50,000 ਜਾਂ ਜੇ ਆਪਾਂ 35,000 ਵੀ ਕਹੀਏ, $35,000 ਤੇ ਕਿਸੇ ਨੇ ਵੀ ਨਹੀਂ ਜੋੜਿਆ ਹੁੰਦਾ, ਭਾਵੇਂ ਜਿੰਨਾ ਮਰਜ਼ੀ ਆਪਾਂ ਕੰਮ ਕਰ ਲਈਏ। ਜਿੰਨੇ ਆਪਣੇ ਇੱਥੇ ਖਰਚੇ ਆ, ਰੈਂਟ ਆ, ਗਰੋਸਰੀਆਂ ਤੁਹਾਨੂੰ ਪਤਾ ਹੀ ਆ ਕਿੰਨੀਆਂ ਕਿੰਨੀਆਂ ਮਹਿੰਗੀਆਂ ਆ।
ਤੁਸੀਂ ਭੈਣੇ ਜਿਵੇਂ 5 ਸਾਲ ਪਹਿਲਾਂ ਆਏ, ਮਹਿੰਗਾਈ ਦਾ 5 ਸਾਲ ਤੋਂ ਹੁਣ ਤੱਕ ਕੀ ਫਰਕ ਪਿਆਗਾ? ਮਤਲਬ ਜਦੋਂ ਤੁਸੀਂ ਆਏ ਸੀ ਉਦੋਂ ਤੋਂ ਮੈਂ ਸ਼ੁਰੂ ਕਰਦਾ ਬੇਸਮੈਂਟ ਦਾ ਰੈਂਟ ਤੋਂ, ਕੋਵਿਡ ਤੋਂ ਪਹਿਲਾਂ ਆਏ ਸੀ ਰਾਈਟ ਤੁਸੀਂ? 2019 ਚ ਆਏ ਹੋਵੋਗੇ ਹਨਾ?
ਹਾਂਜੀ।
ਤੇ ਮਤਲਬ ਉਦੋਂ ਤੋਂ ਹੁਣ ਤੱਕ ਕੀ ਕੀ ਫਰਕ ਪਿਆਗਾ?
ਹਾਂਜੀ, ਮੈਂ 2019 ਚ ਜਦੋਂ ਆਈ ਸੀ ਉਦੋਂ ਬਹੁਤ ਫਰਕ ਸੀ। ਸਪੈਸ਼ਲੀ ਜਿੱਦਾਂ ਦੇਖੋ ਆਪਾਂ ਗਰੋਸਰੀਆਂ ਦਾ ਜੇ ਦੇਖੀਏ, ਉਦੋਂ ਜਿਹੜਾ ਇੱਥੇ ਆਟਾ ਮਿਲਦਾ ਸੀ, ਜਿਹੜਾ ਅਸੀਂ ਲੈ ਕੇ ਆਉਂਦੇ ਹਾਂ, ਉਹ 799 ਦਾ ਸੀ। ਹੁਣ ਉਹੀ ਆਟਾ $20 ਦਾ ਮਿਲਦਾ ਪਿਆ।
ਹਾਂਜੀ
ਤੁਸੀਂ ਦੇਖੋ ਵੀ ਇਹਨਾਂ ਨੇ 5 ਸਾਲਾਂ 'ਚ ਕਿੰਨੀ ਮਹਿੰਗਾਈ ਹੋ ਗਈ। ਜਿਹੜੀਆਂ ਬੇਸਮੈਂਟਾਂ ਉਦੋਂ $700 'ਚ ਸਿੰਗਲ ਰੂਮ ਬੇਸਮੈਂਟ ਵੀ ਮਿਲ ਜਾਂਦੀ ਹੁੰਦੀ ਸੀ, $800 'ਚ ਵੀ ਅਸੀਂ ਰਹਿੰਦੇ ਰਹੇ ਹਾਂ, ਬਟ ਉਹੀ ਬੇਸਮੈਂਟਾਂ ਅੱਜ 1400-1400 ਡਾਲਰ 'ਚ ਵੀ।
ਹਾਂਜੀ ਹਾਂਜੀ, ਡਬਲ ਹੋ ਗਏ ਖਰਚੇ, ਆਲਮੋਸਟ ਡਬਲ ਹੋ ਗਏ।
ਹਾਂਜੀ, ਡਬਲ ਹੀ ਹੋ ਗਿਆ, ਡਬਲ ਹੀ ਹੋ ਗਏ 5 ਸਾਲ।
ਤੇ ਕਮਾਈ?
ਕਮਾਈ ਵੀ ਦੇਖੋ, ਇਹਨਾਂ ਨੇ ਵੇਜਿਸ ਵੀ ਵਧਾਈਆਂ ਆ, ਬਟ ਉਹੀ ਗੱਲ ਫਿਰ ਕੰਮ ਵੀ ਓਨਾ ਹੀ ਘੱਟ ਗਿਆ ਆ, ਓਨਾ ਹੀ ਕੰਮ ਵੀ ਨਹੀਂ ਮਿਲ ਰਿਹਾ ਜਿੰਨਾ ਉਸ ਟਾਈਮ ਤੇ ਕੰਮ ਸੀ। ਉੱਥੋਂ ਤੇ ਉਸ ਟਾਈਮ ਤੇ ਇੱਕ ਕੰਮ ਛੱਡੀਦਾ ਸੀ ਤੇ ਆਪ ਕਾਲ ਕਰਦੇ ਹੁੰਦੇ ਸੀ।
ਅੱਛਾ, ਉਦੋਂ ਕੰਮ ਖੁੱਲ੍ਹਾ ਸੀ, ਜਿੰਨਾ ਮਰਜ਼ੀ ਕਰੀ ਜਾਓ।
ਹਾਂਜੀ, ਉਦੋਂ ਤਾਂ ਇੱਕ ਕੰਮ ਤੋਂ ਹਟ ਕੇ ਅਗਲੇ ਦਿਨ ਹੀ ਦੂਜੇ ਤੇ ਚੱਲ ਜਾਈਦਾ ਸੀ। ਹੁਣ ਤੇ ਬੱਚੇ ਜਿਹੜੇ ਜਨਵਰੀ 'ਚ ਵੀ ਆਏ, ਉਹ ਵੀ ਬੈਠੇ ਆ ਕੰਮ ਤੇ।
ਹੁਣ ਜਿਹੜੇ ਜਿਵੇਂ ਜਾਂ ਆਉਣ ਵਾਲੇ ਟਾਈਮ 'ਚ ਹੁਣ ਜਨਵਰੀ ਇਨਟੇਕ ਆਊਗਾ ਦੁਬਾਰਾ, ਉਹ 'ਚ ਸਟੂਡੈਂਟਸ ਆਉਣਗੇ, ਹਾਲਾਤ ਮੁਸ਼ਕਲ ਆ ਕੰਮ ਦੇ।
ਹਾਂਜੀ, ਦੇਖੋ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਜਿੰਨੇ ਵੀ ਇੰਡੀਆ ਤੋਂ ਜਾਂ ਕਿਸੇ ਵੀ ਕੰਟਰੀ ਤੋਂ ਆਉਂਦੇ ਆ, ਆਪਣੀ ਕੋਈ ਨਾ ਕੋਈ ਸਕਿੱਲ ਸਿੱਖ ਕੇ ਆਓ। ਪਲੱਸ 2 ਵਾਲੇ ਸਪੈਸ਼ਲੀ, ਕਿਉਂਕਿ ਪਲੱਸ 2 ਵਾਲਿਆਂ ਲਈ ਬਹੁਤ ਔਖਾ ਆ PR ਲੈਣਾ ਵੀ ਤੇ ਇੱਥੇ ਸਟਰਗਲ ਬਹੁਤ ਕਰਨੀ ਪੈਣੀ ਆ ਹੁਣ ਆਉਣ ਵਾਲੇ ਸਮੇਂ 'ਚ, ਜਿੱਦਾਂ ਜਿੱਦਾਂ ਇਹ ਪਾਲਿਸੀਆਂ ਦਿਨ ਪ੍ਰਤੀ ਦਿਨ ਚੇਂਜ ਕਰੀ ਜਾਂਦੇ ਆ। ਸੋ ਮੇਰੇ ਹਿਸਾਬ ਨਾਲ ਬਹੁਤ ਔਖਾ ਹੀ ਹੋਊਗਾ ਜਿੰਨਾ ਹਾਂਜੀ।
ਕੰਮ ਨਹੀਂ ਮਿਲਣਾ। ਜੀ, ਚਲੋ ਸ਼ੁਕਰੀਆ ਭੈਣੇ ਤੁਹਾਡਾ ਬਹੁਤ ਬਹੁਤ ਜੀ। ਤੇ ਹੁਣ ਤੁਹਾਨੂੰ ਨਾਲ ਅਸੀਂ ਦਿਖਾਉਂਦੇ ਆ ਜੀ ਕਿ ਜਿਹੜਾ ਪ੍ਰੋਟੈਸਟ ਆ, ਮਤਲਬ ਇਹ ਅੱਗੇ ਕਿਵੇਂ ਮਾਰਚ ਕਰਨਾ ਇਹਨਾਂ ਨੇ, ਜਿਹੜਾ ਤੁਹਾਨੂੰ ਦਿਖਾਇਆ ਸੀਗਾ। ਆਹ ਦੇਖੋ ਸਾਰੇ ਕੁਝ ਗੋਰੇ ਵੀ ਸਪੋਰਟ 'ਚ ਆਏ ਹੋਏ ਆ।
ਵੇਚੇ ਗਏ ਬਿਜ਼ਨਸ ਵਾਲੇ। ਕਿਉਂ ਵੇਚੇ ਗਏ? ਕਿਉਂਕਿ ਇੱਥੋਂ ਦੇ ਬੱਚੇ ਉਹ ਕੋਰਸ ਨਹੀਂ ਲੈਂਦੇ, ਤਾਂ ਉਹ ਸਾਨੂੰ ਕੋਰਸ ਵੇਚੇ ਗਏ ਆ। ਸਾਡੇ ਕੋਲ ਇਦਾਂ ਦੀਆਂ ਐਗਜ਼ਾਮਪਲਸ ਪਈਆਂ। ਬੈਕਗ੍ਰਾਉਂਡ ਮੈਡੀਕਲ ਵਾਲਾ ਉਹਨਾਂ ਦਾ, ਜਦੋਂ ਉਹਨਾਂ ਨੇ ਮੈਡੀਕਲ ਦਾ ਕੋਰਸ ਇੱਥੇ ਲੈਣਾ ਚਾਹਿਆ, ਉਹਨਾਂ ਦੀ ਫਾਈਲ ਡਿਕਲਾਈਨ ਹੋਈ ਤੇ ਜਦੋਂ IBM ਦੇ ਵਿੱਚ ਬਿਜ਼ਨਸ ਮੈਨੇਜਮੈਂਟ ਦੇ ਵਿੱਚ ਉਹਨਾਂ ਨੇ ਫਾਈਲ ਲਾਈ, ਦਿਨਾਂ ਦੇ ਵਿੱਚ ਅਪਰੂਵ ਹੋਈ ਉਹਨਾਂ ਦੀ ਸਟੱਡੀ ਪਰਮਿਟ ਦੀ ਫਾਈਲ। ਇੱਥੇ ਉਹ ਐਕਸਪੀਰੀਅੰਸ ਪੂਰਾ ਕਰਕੇ ਕਿਸੇ ਹੋਰ ਸਟਰੀਮ ਦੇ ਵਿੱਚ, ਕਿਉਂਕਿ ਜਦੋਂ ਸ਼ੁਰੂ ਕੀਤਾ ਉਹਨਾਂ ਨੂੰ ਉਹ ਦੱਸਿਆ ਗਿਆ। ਅੱਜ ਫੇਰ ਕਹਿ ਰਿਹਾ ਹੈਲਥ ਕੇਅਰ ਵਾਲੇ ਬੰਦੇ ਚਾਹੀਦੇ ਆ। ਮੇਰਾ ਐਕਸਪੀਰੀਅੰਸ ਐਦਾਂ ਦਾ ਵੀ ਮੈਂ ਚਾਰ ਸਟਰੀਮਾਂ ਟਾਰਗੇਟ ਕਰੀ ਬੈਠਾ, ਪਰ ਇਹਨਾਂ ਦੀਆਂ ਪ੍ਰੈਫਰੈਂਸਾਂ ਚੇਂਜ ਹੋ ਗਈਆਂ। ਪਿਛਲੇ ਸਾਲ ਇਹਨਾਂ ਨੂੰ ਪੇਂਟਰ ਵੀ ਚਾਹੀਦੇ ਸੀ, ਵੈਲਡਰ ਵੀ ਚਾਹੀਦੇ ਸੀ, ਬੇਕਰ ਵੀ ਚਾਹੀਦੇ ਸੀ। ਆਹ ਸਾਲ ਇਹਨਾਂ ਨੂੰ ਹੁਣ ਹੈਲਥ ਕੇਅਰ ਵਰਕਰ ਚਾਹੀਦੇ ਆ ਜਾਂ ਕੰਸਟਰਕਸ਼ਨ ਵਰਕਰ ਚਾਹੀਦੇ ਆ।
ਇਹ ਸਾਰੇ ਦੇਖੋ, ਸੀਨੀਅਰ ਬੰਦੇ ਵੀ ਅੱਜ ਪਹੁੰਚੇ ਹੋਏ ਆ, ਬਜ਼ੁਰਗ।
ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਲਿਖ ਲਿਓ, ਸੁਣ ਲਿਓ। ਅਗਲੇ ਸਾਲ ਕੰਸਟਰਕਸ਼ਨ ਵਰਕਰ ਜਿਹੜੇ ਬਣੇ ਬੈਠੇ ਆ, ਸਾਡੇ ਨਾਲ ਇੱਥੇ ਆ ਵੀ ਨਹੀਂ ਰਹੇ। ਹੈਲਥ ਕੇਅਰ ਵਰਕਰ ਸਾਡੇ ਨਾਲ ਕੋਈ ਨਹੀਂ ਖੜਿਆ। ਅਗਲੇ ਸਾਲ ਤੁਹਾਡੇ ਨਾਲ ਵੀ ਇਹੀ ਹੋਣਾ ਤੇ ਤੁਸੀਂ ਵੀ ਇੱਥੇ ਹੀ ਹੋਵੋਗੇ। ਇੰਟਰਨੈਸ਼ਨਲ ਸਟੂਡੈਂਟਸ ਨੂੰ ਮੇਰੀ ਬੇਨਤੀ ਆ, ਤੁਹਾਡਾ ਵੀ ਇਹੀ ਹਾਲ ਹੋਣਾ। ਅਸੀਂ PR ਤੋਂ ਇੱਕ ਸਟੈਪ ਦੂਰ ਆ, ਪਰ ਜੇ ਹੁਣ ਆਪਾਂ ਰਲ ਕੇ ਆਹ ਮੂਵਮੈਂਟ ਦੇ ਵਿੱਚ ਤੁਸੀਂ ਨਾ ਆਏ, ਇਹ ਇੱਕ ਮੌਕਾ ਸਾਰਿਆਂ ਲਈ ਨਵੇਂ PR pathway ਲੈਣ ਦਾ, ਕੋਈ ਨਾ ਕੋਈ ਇੱਕ ਵਧੀਆ ਰਾਹ PR ਤੱਕ ਲੈ ਕੇ ਜਾਣ ਦਾ। ਇੱਥੋਂ ਦੀ ਇਕਨੋਮੀ ਵੀ ਉਹਦੇ ਨਾਲ ਬਿਲਡ ਹੋਣੀ ਆ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਵੀ ਸਾਨੂੰ ਹੁਣ ਦੱਸ ਦਿਓ ਕਿੱਥੇ ਤੁਹਾਨੂੰ ਕਿਹੜੇ ਬੰਦਿਆਂ ਦੀ ਲੋੜ ਆ, ਤੇ ਸਾਨੂੰ ਵੀ ਲੋੜ ਆ ਇਕੱਠੇ ਹੋਣ ਦੀ, ਤਾਂ ਕਿ ਜਿਹੜੇ ਆਉਣ ਵਾਲੇ ਇੰਟਰਨੈਸ਼ਨਲ ਸਟੂਡੈਂਟ ਜਿਨ੍ਹਾਂ ਨੇ ਵਰਕ ਪਰਮਿਟ ਲੈਣੇ ਆ, ਉਹਨਾਂ ਦੇ ਰਾਹ ਸੌਖੇ ਹੋ ਜਾਣ। ਪਿਛਲੇ ਦਿਨਾਂ ਦੇ ਵਿੱਚ ਅਨਾਉਂਸਮੈਂਟਾਂ ਹੋਈਆਂ, ਅਸੀਂ ਜੂਨ ਤੋਂ ਰੌਲਾ ਪਾ ਰਹੇ ਆ ਵੀ ਵਰਕ ਪਰਮਿਟ ਦੀ ਮਿਆਦ ਹੈ ਜਿਹੜੀ 3 ਸਾਲਾਂ ਤੋਂ ਘਟਾ ਕੇ ਸਾਲ ਜਾਂ 2 ਸਾਲ ਜਾਂ ਹੋ ਸਕਦਾ ਵੀ ਨਾ ਹੀ ਮਿਲੇ। ਕਿੰਨਾਂ ਨੂੰ ਨਹੀਂ ਮਿਲਣਾ? ਪਲੱਸ 2 ਵਾਲਿਆਂ ਨੂੰ ਨਹੀਂ ਮਿਲਣਾ ਤੇ ਬਿਜ਼ਨਸ ਵਾਲੇ, ਹੋਟਲ ਮੈਨੇਜਮੈਂਟ, ਹੌਸਪਿਟੈਲਿਟੀ ਵਾਲਿਆਂ ਨੂੰ ਨਹੀਂ ਮਿਲਣਾ।
ਬਾਈ ਜੀ, ਤੁਹਾਡਾ ਕੀ ਵਿਚਾਰ ਹੈ ਜਿੰਨੇ ਨਵੇਂ ਸਟੂਡੈਂਟਸ ਆਉਣਾ ਚਾਹੁੰਦੇ ਆ ਮਤਲਬ ਇੰਡੀਆ ਤੋਂ?
ਵੀਰੇ, ਮੇਰੇ ਅਕੋਰਡਿੰਗ ਮੇਰਾ ਇਹੀ ਵਿਚਾਰ ਹੈ, ਜਿੱਦਾਂ ਦੇ ਅੱਜ ਦੇ ਹਾਲਾਤ ਨੇ, ਤੁਸੀਂ ਵੇਖ ਹੀ ਰਹੇ ਹੋ ਇੱਥੇ ਸਾਨੂੰ, ਅਸੀਂ ਆਲਰੇਡੀ ਸਾਨੂੰ 5-6-6 ਸਾਲ ਹੋ ਗਏ, ਅਸੀਂ ਹਰੇਕ ਚੀਜ਼ ਕੀਤੀ ਹੈ ਇੱਥੇ, ਪੜ੍ਹਾਈ ਕੀਤੀ, ਸਭ ਕੁਝ। ਬਟ ਮੇਰੇ ਅਕੋਰਡਿੰਗ ਅੱਜ ਦਾ ਜਿਹੜਾ ਟਾਈਮ ਚੱਲ ਰਿਹਾ, ਇੱਥੇ ਆਉਣ ਨਾਲੋਂ ਜਿਹੜਾ 15-20 ਲੱਖ ਬੰਦੇ ਨੇ ਲਾਣਾ ਹੈ, ਉਧਰ ਇਨਵੈਸਟ ਕਰੇ, ਕੋਈ ਆਦਾ ਖੇਤੀ ਰਿਲੇਟਡ ਜਾਂ ਕੋਈ ਵੀ ਕਿਸੇ ਦਾ ਕਾਰੋਬਾਰ ਹੈ, ਉਹਦੇ ਵਿੱਚ ਇਨਵੈਸਟ ਕਰੇ ਤੇ ਉਹ ਹੀ ਆਦਾ ਕੋਈ ਕੰਮ ਕਾਰ ਕਰ ਲੇ ਤੇ ਮੇਰੇ ਲਈ ਮੇਰੀ ਸੋਚ ਅਕੋਰਡਿੰਗ ਉਹ ਚੀਜ਼ ਬੈਟਰ ਆ।
ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਵੀਰੇ, ਮੇਰਾ ਜਲਾਲਾਬਾਦ ਏਰੀਆ, ਡਿਸਟ੍ਰਿਕਟ ਫਾਜ਼ਿਲਕਾ।
ਅੱਛਾ, ਜਲਾਲਾਬਾਦ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆਂ ਨੂੰ?
ਮੈਨੂੰ ਵੀਰੇ 5.5 ਸਾਲ ਹੋ ਗਏ।
ਪੱਕੇ ਹੋਣ ਦਾ ਰਾਹ ਕੋਈ?
ਹਾਂਜੀ, ਪਹਿਲਾਂ ਮੈਂ 2 ਸਾਲ ਟਰੱਕ ਚਲਾਇਆ ਤੇ ਆਲਮੋਸਟ 50,000 ਦੇ ਨੇੜੇ ਅਸੀਂ ਟੈਕਸ ਪੇ ਕੀਤਾ ਗਵਰਨਮੈਂਟ ਨੂੰ ਪਹਿਲਾਂ।
ਅੱਛਾ। 5 ਸਾਲਾਂ 'ਚ?
ਹਾਂਜੀ, ਕਾਲਜਾਂ ਦੀ ਫੀਸਾਂ ਭਰੀਆਂ ਪਹਿਲਾਂ, ਬਟ ਪੀਆਰ ਦਾ ਕੋਈ ਪਾਥਵੇ ਨਿਕਲ ਨਹੀਂ ਰਿਹਾ।
30 ਲੱਖ ਰੁਪਏ ਤੁਸੀਂ ਟੈਕਸ ਭਰਤਾ?
ਹਾਂਜੀ। 30 ਲੱਖ ਦੇ ਨੇੜੇ ਹਾਂਜੀ, ਪਹਿਲਾਂ ਆਪਾਂ 20 ਕੁ ਲੱਖ ਪਹਿਲਾਂ ਲਾ ਕੇ ਆਏ, ਫਿਰ ਫੀਸਾਂ ਭਰੀਆਂ ਇੱਥੇ, ਬਟ ਹਾਸਿਲ ਸਾਨੂੰ ਇੱਥੇ ਅੱਜ ਵੇਖ ਨਹੀਂ ਰਿਹਾ ਕੁਝ ਅਗਾਂਹ ਫਿਊਚਰ ਵਧੀਆ ਵਧੀਆ ਫਿਊਚਰ ਨਹੀਂ ਵੇਖ ਰਿਹਾ।
ਠੀਕ ਹੈ, 5 ਸਾਲ 'ਚ। ਹਾਂ,
ਸੋ ਮੇਰੇ ਅਕੋਰਡਿੰਗ ਉੱਥੇ
ਹੁਣ ਫਿਰ ਤੁਸੀਂ ਕੀ ਮਤਲਬ ਤੁਹਾਡਾ ਫੈਸਲਾ ਹੈਗਾ, ਜੇ ਤੁਹਾਨੂੰ ਵਧੀਆ ਇੱਥੇ ਫਿਊਚਰ ਨਹੀਂ ਦਿਖ ਰਿਹਾ, ਵਾਪਸ ਜਾਣਾ ਹੈ, ਕੀ ਕਰਨਾ ਹੈ?
ਅਸੀਂ ਤਾਂ ਹੁਣ ਜਿੱਦਾਂ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਇੱਥੇ ਕੈਨੇਡੀਅਨ ਗਵਰਨਮੈਂਟ ਨੂੰ ਅਸੀਂ ਅਪੀਲ ਕਰ ਰਹੇ ਹਾਂ ਸਾਨੂੰ ਪੱਕੇ ਕੀਤਾ ਜਾਵੇ ਤੇ ਵਧੀਆ ਸਾਨੂੰ ਜੇ ਪੱਕੇ ਹੋ ਕੇ ਫਿਰ ਸਾਡਾ ਲੱਗਦਾ ਵੀ ਇੱਧਰ ਫਿਊਚਰ ਸਹੀ ਹੋ ਜਾਏਗਾ, ਕਿਉਂਕਿ ਅਸੀਂ ਆਲਰੇਡੀ 5-6 ਸਾਲ ਅਸੀਂ ਇਨਵੈਸਟ ਕਰ ਚੁੱਕੇ ਹਾਂ ਉਹਦੇ ਲਈ।
ਠੀਕ ਹੈ।
ਫਿਰ ਸਾਨੂੰ ਹੁਣ ਜੇ ਅਸੀਂ ਬੈਕ ਹੋਮ ਜਾਂਦੇ ਹਾਂ ਤਾਂ ਸਾਨੂੰ ਉੱਥੇ ਵੀ ਜ਼ੀਰੋ ਤੋਂ ਸਟਾਰਟ ਕਰਨਾ ਪੈਣਾ।
ਠੀਕ ਹੈ, ਮਤਲਬ ਤੁਸੀਂ ਇੱਥੇ ਆਪਣਾ ਜਿਹੜੇ ਮਿਹਨਤ ਕੀਤੀ ਹੈ 5 ਸਾਲ।
ਹਾਂਜੀ
ਮੇਰਾ ਸਵਾਲ ਤੁਹਾਨੂੰ ਇਹੀ ਹੋਣਾ ਸੀ ਵੀ ਫਿਰ ਜੇ ਤੁਹਾਨੂੰ ਇੱਥੇ ਲੱਗਦਾ ਵੀ ਬੈਟਰ ਫਿਊਚਰ ਨਹੀਂ ਹੈਗਾ, ਵੀ ਫਿਰ ਵਾਪਸ ਕਿਉਂ ਨਹੀਂ ਜਾ ਰਹੇ?
ਹਾਂਜੀ ਹਾਂਜੀ ਵਾਪਸ ਵੀਰੇ ਅਸੀਂ ਹੁਣ ਜੇ ਸਾਨੂੰ ਇੱਥੇ ਨਾ ਕੁਝ ਵਿਖਿਆ ਫਿਰ ਤਾਂ ਲਾਸਟ ਆਪਸ਼ਨ ਤਾਂ ਹੈਗੀ ਏ, ਫਿਰ ਆਪਾਂ ਨੂੰ ਉਹੀ ਕਰਨਾ ਪੈਣਾ। ਬਟ ਹੁਣ ਅਸੀਂ ਇੱਥੇ ਇਨਵੈਸਟ ਬਹੁਤ ਜ਼ਿਆਦਾ ਕੀਤੀ ਬੈਠੇ ਹਾਂ ਨਾ, ਜਿੱਦਾਂ ਮਤਲਬ ਪਹਿਲਾਂ ਅਸੀਂ ਇੱਥੇ ਫੀਸਾਂ ਭਰ ਕੇ ਆਏ, ਫਿਰ ਅਸੀਂ ਇੱਥੇ ਟੈਕਸ ਪੇ ਕੀਤਾ, ਸੋ ਸਾਨੂੰ ਇੰਨਾ ਕੁ ਤਾਂ ਇੱਥੇ ਮਿਲਣਾ ਚਾਹੀਦਾ।
ਪਰ ਮਤਲਬ ਤੁਸੀਂ ਇਹ ਕੰਟਰੀ ਨੂੰ ਲਗਭਗ 1 CR 1 crore ਦੇ ਨੇੜੇ ਤੇੜੇ ਇਹਨੂੰ ਦੇ ਚੁੱਕੇ ਹੋ ਫੀਸਾਂ ਦੇ ਰੂਪ 'ਚ, ਟੈਕਸ ਦੇ ਰੂਪ 'ਚ, ਤੇ ਤੁਸੀਂ ਹੁਣ ਇਹ ਚਾਹੁੰਦੇ ਹੋ ਵੀ ਉਹਦੇ ਬਦਲੇ ਸਾਨੂੰ ਘੱਟੋ ਘੱਟ PR ਤਾਂ ਦਿੱਤੀ ਜਾਵੇ।
ਹਾਂਜੀ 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 ਵੀਰੇ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਜਿਹੜਾ 2021 'ਚ ਪ੍ਰੋਗਰਾਮ ਆਇਆ ਸੀ ਮੇਰੇ ਖਿਆਲ 'ਚ ਕਿ ਸਿੱਧਾ PR ਦਾ ਪੱਕੇ ਹੋਣ ਦਾ, ਉਹਦੇ 'ਚ ਤੁਸੀਂ ਕਿਉਂ ਨਹੀਂ ਪੱਕੇ ਹੋਏ?
ਹਾਂਜੀ ਹਾਂਜੀ। ਉਦੋਂ ਵੀਰੇ ਮਤਲਬ ਉਦੋਂ ਮੇਰੀ ਸਟੱਡੀ ਚੱਲੀ ਜਾਂਦੀ ਸੀ, ਮਤਲਬ ਉਦੋਂ ਮੈਂ ਉਹ ਚੀਜ਼ ਲਈ ਐਲੀਜੀਬਲ ਨਹੀਂ ਸੀਗਾ।
ਅੱਛਾ ਅੱਛਾ, ਉਹਦੇ ਲਈ ਐਲੀਜੀਬਲ ਹੈ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ
ਜਿਹੜੇ ਉਦੋਂ ਪਹਿਲਾਂ ਦੇ ਪੁਰਾਣੇ ਆਏ ਹੋਏ ਸੀ ਉਹ ਐਲੀਜੀਬਲ ਸੀਗੇ।
ਹਾਂਜੀ ਹਾਂਜੀ ਜਿਹੜਾ ਉਦੋਂ ਵਰਕ ਪਰਮਿਟ ਤੇ ਕੋਈ ਵੀ ਭੈਣ ਭਰਾ ਸੀ, ਉਹਨਾਂ ਨੇ ਮਤਲਬ ਕਿ ਉਹ ਚੀਜ਼ ਦਾ ਉਹਨਾਂ ਨੂੰ ਫਾਇਦਾ ਮਿਲਿਆ।
ਠੀਕ ਆ।
ਹਾਂਜੀ ਹਾਂਜੀ। ਉਸ ਤੋਂ ਬਾਅਦ ਇਹਨਾਂ ਨੇ ਕੋਈ ਪੀਆਰ ਦਾ ਪਾਥਵੇ ਉਦਾਂ ਦਾ ਕੱਢਿਆ ਹੀ ਨਹੀਂ।
ਤੇ
ਸੋ ਗਵਰਨਮੈਂਟ ਨੂੰ ਸਾਡੀ ਇਹ ਅਪੀਲ ਹੈ ਵੀ ਉਹਨਾਂ ਨੂੰ ਕੱਢਣਾ ਚਾਹੀਦਾ ਇਦਾਂ ਦਾ ਕੋਈ।
ਠੀਕ ਹੈ।
ਬਟ ਮੇਰੀ ਜਿਹੜੇ ਆਪਣੇ ਪੰਜਾਬ ਬੈਠੇ ਨੇ ਭੈਣ ਭਰਾ, ਉਹਨਾਂ ਨੂੰ ਇਹੀ ਮਤਲਬ ਕਿ ਰਿਕੁਐਸਟ ਹੈ, ਮਤਲਬ ਇੱਥੇ ਹਾਲਾਤ ਬਹੁਤ ਜ਼ਿਆਦਾ ਮੰਦੇ ਨੇ, ਜਿਹੜਾ ਬੰਦਾ ਇੱਥੇ ਹੈਗਾ ਉਹਨੂੰ ਪਤਾ ਸਿਚੁਏਸ਼ਨ ਕਿਹੜੀ 'ਚ। ਹੁਣ ਆਪਾਂ ਕਿਸੇ ਨੂੰ ਆਪਣੇ ਭਰਾ ਭੈਣ ਨੂੰ ਉੱਥੇ ਰੋਕੀਏ, ਉਹ ਕਹਿੰਦਾ ਵੀ ਆਪ ਤਾਂ ਉੱਥੇ ਬੈਠਾ, ਇਹ ਸਾਨੂੰ ਰੋਕੀ ਜਾਂਦਾ ਜਾਂ ਕਿੱਦਾਂ। ਬਟ ਜਿਹੜਾ ਬੰਦਾ ਇੱਥੇ ਆਉਂਦਾ ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਇੱਥੇ ਦੇ ਵਾਕਈ ਇਹ ਚੀਜ਼ਾਂ ਸਹੀ ਨੇ, ਵੀ ਮੇਰੇ ਭਰਾ ਭੈਣ ਹਾਂਜੀ ਇਹ ਸਾਨੂੰ ਸਹੀ ਕਹਿ ਰਹੇ ਸੀ ਵੀ ਨਾ ਆਓ।
ਧਰਨੇ ਲੱਗ ਰਹੇ ਆ ਵੀ ਕੀ ਕੁਛ ਚੱਲ ਰਿਹਾ।
ਇੱਥੇ ਆ ਕੇ ਬੰਦਾ ਉਹ ਚੀਜ਼ ਫੀਲ ਕਰਦਾ, ਬਟ ਉਦੋਂ ਉਹ ਆਪਣੇ ਕੋਲ ਆਪਸ਼ਨ ਮਤਲਬ ਕਿ 20-25 ਲੱਖ ਲਾ ਕੇ ਆਪਾਂ ਇੱਕ ਤਰ੍ਹਾਂ ਦਾ ਖੂਹ 'ਚ ਸੱਟਣ ਵਾਲੀ ਗੱਲ ਹੈ ਅੱਜ ਦੇ ਟਾਈਮ ਵਿੱਚ। ਹੋ ਸਕਦਾ ਫਿਊਚਰ 'ਚ ਸੈਟਿੰਗ ਹੋ ਜਾਏ।
ਫਿਰ ਉੱਥੇ ਉੱਥੇ ਮੈਂ ਇਹ ਕਹਿੰਦਾ ਉੱਥੇ ਕਿਹੜਾ ਜੌਬਸ ਨੇਗੀਆਂ ਵੀ ਉੱਥੇ ਕੀ ਕੀਤਾ ਜਾਵੇ?
ਨੌਕਰੀ ਤਾਂ ਉੱਥੇ ਵੀ ਨਹੀਂ।
ਅਕੋਰਡਿੰਗ ਜਿਵੇਂ ਮੇਰਾ ਉੱਥੇ ਜ਼ਿਮੀਂਦਾਰ ਰਿਲੇਟਡ ਹੈ ਸਾਡੀ ਫੈਮਿਲੀ।
ਹਾਂਜੀ।
ਤੇ ਮੈਂ ਸੋਚਣਾ ਜੇ ਮੈਂ ਉੱਥੇ 20 ਲੱਖ ਦੀਆਂ ਆਵਦੀਆਂ ਮੱਝਾਂ ਹੀ ਰੱਖੀਆਂ ਹੁੰਦੀਆਂ ਨਾ, ਤੇ ਉਹ ਹੀ 5 ਸਾਲਾਂ ਬਾਅਦ ਮੇਰੇ ਹਿਸਾਬ 1.5 ਕਰੋੜ, ਕਰੋੜ 1.5 ਕਰੋੜ ਦੀ ਹੋ ਜਾਣੀਆਂ ਸੀ।
ਹਾਂਜੀ,
ਜੇ ਅੱਜ ਉਹ ਮੈਨੂੰ ਚੀਜ਼ ਬਾਹਰ ਆ ਕੇ ਅੱਜ ਮੈਨੂੰ ਉਹ ਚੀਜ਼ ਪਤਾ ਲੱਗਦੀ ਵੀ ਹੈ, ਜੇ ਉਦੋਂ ਮੈਂ ਉਹ ਚੀਜ਼ ਅਪਲਾਈ ਕੀਤੀ ਹੁੰਦੀ ਤੇ ਮੈਨੂੰ ਆਹ ਚੀਜ਼ਾਂ ਫੇਸ ਨਹੀਂ ਕਰਨੀਆਂ ਪੈਣੀਆਂ ਸੀ।
ਉਦੋਂ ਫਿਰ ਕਿਹਨੇ ਰਾਏ ਦਿੱਤੀ ਸੀ ਜਾਂ ਕਰੇਜ਼ ਸੀ ਇੱਕ ਵੀ?
ਬਸ ਉਦੋਂ ਵੀਰੇ ਜਦੋਂ ਆਪਾਂ ਪਲੱਸ 2 ਕਰਨੇ ਆ, ਆਪਣਾ ਹਰੇਕ ਬੰਦੇ ਦਾ ਹੁੰਦਾ ਵੀ ਕੈਨੇਡਾ ਜਾਈਏ, ਇੱਥੇ ਫੋਟੋਆਂ ਫੋਟੋਆਂ 'ਚ ਆਪਾਂ ਵੇਖਣੇ ਆ ਗੱਡੀਆਂ ਕਾਰਾਂ ਤੇ ਸਭ, ਬੰਦੇ ਦਾ ਉਦੋਂ ਇੰਨਾ ਧਿਆਨ ਨਹੀਂ ਹੁੰਦਾ, ਬੰਦਾ ਕਹਿੰਦਾ ਇੱਕ ਵਾਰੀ ਜਾਣਾ ਹੀ ਆ।
ਪਰ ਫੋਟੋ ਵਾਲਾ ਕੈਨੇਡਾ ਤੇ ਰਿਐਲਿਟੀ ਵਾਲਾ ਕੈਨੇਡਾ ਹੋਰ ਆ।
ਬਹੁਤ ਫਰਕ ਹੈ, ਉਹ ਬੰਦੇ ਨੂੰ ਇੱਥੇ ਆ ਕੇ ਪਤਾ ਲੱਗੇਗਾ ਵੀਰੇ। ਜਿਹੜਾ ਬੰਦਾ ਇੱਥੇ ਆ ਗਿਆ ਫਿਰ ਉਹਨੂੰ ਇਹ ਸੱਚਾਈ ਇੱਥੇ ਆ ਕੇ ਪਤਾ ਲੱਗੇਗੀ।
ਅਸਲ 'ਚ ਪ੍ਰੋਬਲਮ ਬਾਈ ਇਹੀ ਹੈ ਵੀ ਹਰੇਕ ਬੰਦਾ 25 ਲੱਖ 30 ਲੱਖ, ਕਹਿੰਦੇ ਮਰੇ ਬਿਨਾਂ ਸਵਰਗ ਨਹੀਂ ਦੇਖਿਆ ਜਾਂਦਾ ਨਾ, 25-30 ਲੱਖ ਬੰਦਾ ਖਰਚ ਕੇ ਫਿਰ ਬੰਦੇ ਨੂੰ ਪਛਤਾਵਾ ਹੁੰਦਾ ਹੈ ਨਾ।
ਬਟ ਵੀਰੇ ਜਿਹੜਾ ਕੋਈ ਸਮਝ ਜਾਏਗਾ ਉਹਦੇ ਲਈ ਤਾਂ ਫਾਇਦਾ ਹੀ ਹੈ। ਜੇ ਅੱਜ ਦੇ ਟਾਈਮ ਵਿੱਚ ਜੇ 20-25 ਲੱਖ ਆਪਾਂ ਲਾ ਕੇ ਆਈਏ ਨੇ, ਉਹ ਖੂਹ 'ਚ ਸੱਟਣ ਵਾਲੀ ਗੱਲ ਹੈ। ਜਿੱਦਾਂ ਇੱਥੇ ਬਾਹਰ ਰਹਿ ਕੇ ਆਪਾਂ ਨੂੰ ਬੜੀਆਂ ਡਿਫੀਕਲਟੀਆਂ ਫੇਸ ਕਰਨੀਆਂ ਪੈਂਦੀਆਂ ਨੇ, ਜਿੱਦਾਂ ਆਪਾਂ ਫੈਮਿਲੀ ਤੋਂ ਦੂਰ, ਬੰਦਾ ਬਿਮਾਰ ਵੀ ਹੋ ਜਾਵੇ, ਇੱਥੇ ਕੋਈ ਹਾਲ ਚਾਲ ਪੁੱਛਣ ਵਾਲਾ ਨਹੀਂ, ਸਾਰਾ ਕੁਝ ਆਪ ਨੂੰ ਹੀ ਬੰਦੇ ਨੂੰ ਮੈਨੇਜ ਕਰਨਾ ਪੈਂਦਾ। ਸੋ ਇੱਥੇ ਲਾਈਫ ਬੜੀ ਡਿਫੀਕਲਟ ਹੈ ਅੱਜ ਦੇ ਅਕੋਰਡਿੰਗ।
ਚੰਗੀ ਚੀਜ਼ ਕਿਹੜੀ ਲੱਗਦੀ ਹੈ ਕੈਨੇਡਾ ਦੀ?
ਚੰਗੀ ਚੀਜ਼ ਤਾਂ ਇਹ ਹੀ ਹੈ ਜਿੱਦਾਂ ਇੱਥੇ ਐਨਵਾਇਰਮੈਂਟ ਸਹੀ ਆ।
ਹਾਂ।
ਜਿੱਦਾਂ ਮਤਲਬ ਕਿ ਵੀ ਇਹ ਚੀਜ਼ਾਂ ਕੁਦਰਤੀ ਚੀਜ਼ਾਂ ਸਹੀ ਆ, ਪਾਣੀ, ਹਵਾ, ਇਹ ਚੀਜ਼ਾਂ ਸ਼ੁੱਧ ਨੇ ਮਤਲਬ।
ਨੈਚੁਰਲ ਬਿਊਟੀ ਹੈਗੀ ਹੈ।
ਹਾਂਜੀ, ਹਾਂਜੀ, ਇਹ ਚੀਜ਼ਾਂ ਸਹੀ ਨੇ ਇੱਥੇ।
ਹਵਾ ਪਾਣੀ ਸ਼ੁੱਧ ਹੈਗਾ। ਠੀਕ ਹੈ।
ਹਾਂਜੀ।
ਮਾੜਾ ਕੀ ਹੈ ਇੱਥੋਂ ਦਾ?
ਮਾੜਾ ਤੁਸੀਂ ਵੇਖ ਹੀ ਰਹੇ ਹੋ ਬਸ ਸਾਰਾ ਹਾਂਜੀ ਹਾਂਜੀ।
ਹਾਲਾਤ ਮਾੜੇ ਆ। ਠੀਕ, ਚਲੋ ਸ਼ੁਕਰੀਆ ਜੀ।
ਓਕੇ ਵੀਰੇ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਏ ਇੱਥੇ ਸਾਡੀ ਸਪੋਰਟ ਲਈ।
ਜੀ।
ਸਾਨੂੰ ਬੜਾ ਮਾਣ ਮਹਿਸੂਸ ਹੋਇਆ।
ਜੀ ਜੀ, ਕੋਈ ਗੱਲ ਨਹੀਂ। ਜੀ, ਸ਼ੁਕਰੀਆ ਜੀ।
ਠੀਕ ਹੈ ਵੀਰੇ, ਧੰਨਵਾਦ।
ਇਹ ਸਾਰੀ ਗੱਲਬਾਤ ਨਾ ਤੁਹਾਨੂੰ ਇਸ ਕਰਕੇ ਸੁਣਾਈ ਹੈ ਵੀ ਕਈ ਵਾਰੀ ਕੋਈ ਕਿਸੇ ਦੀ ਨਹੀਂ ਸੁਣਦਾ ਹੁੰਦਾ ਹਨਾ। ਬੜੀ ਵੱਡਾ ਇਹ ਸਵਾਲ ਆ ਵੀ ਕੈਨੇਡਾ ਸਹੀ ਆਉਣਾ ਹੈ ਜਾਂ ਗਲਤ ਹੈ। ਵੈਸੇ ਤਾਂ ਪ੍ਰਵਾਸ ਮਨੁੱਖ ਸਦੀਆਂ ਤੋਂ ਹੀ ਕਰਦਾ ਹੈ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਹਨਾ, ਚੰਗੀ ਰੋਜੀ ਰੋਟੀ ਦੀ ਤਲਾਸ਼ ਲਈ, ਚੰਗੇ ਭਵਿੱਖ ਦੇ ਤਲਾਸ਼ ਲਈ, ਮਤਲਬ ਸਦੀਆਂ ਤੋਂ ਹੀ ਬੰਦੇ ਇੱਧਰ ਉੱਧਰ ਦੁਨੀਆ 'ਚ ਆਉਂਦੇ ਆਏ ਨੇ ਤੇ ਉਸੇ ਦੇ ਅਧੀਨ ਹੀ ਮਤਲਬ ਆਪਣੇ ਸਟੂਡੈਂਟਸ ਆਉਂਦੇ ਆ। ਅਗਲੇ ਨੂੰ ਹਰੇਕ ਨੂੰ ਐਂ ਹੁੰਦਾ ਜੇ ਨੌਕਰੀ ਇੱਥੇ ਨਹੀਂ ਮਿਲਦੀ ਚੰਗੀ, ਮਤਲਬ ਚੰਗੇ ਭਵਿੱਖ ਦੇ ਆਸ ਦੇ ਦਿਨਾਂ 'ਚ ਬੰਦਾ ਆਪਦਾ ਘਰ ਛੱਡਦਾ, ਆਪਦੀ ਧਰਤੀ ਛੱਡਦਾ, ਆਪਦਾ ਪਰਿਵਾਰ ਛੱਡਦਾ। ਪਰ ਬੜੇ ਔਖੇ ਦਿਨ ਦੇਖਣੇ ਪੈਂਦੇ ਆ, ਬੜੀ ਔਖੀ ਸਿਚੁਏਸ਼ਨ ਹੈ, ਬੜੇ ਔਖੇ ਹਾਲਾਤ ਹੋ ਰਹੇ ਅੱਜ ਕੱਲ੍ਹ ਕੈਨੇਡਾ ਦੇ ਹਨਾ। ਇਹ ਸਟੂਡੈਂਟਸ ਦੀ ਜ਼ਬਾਨੀ ਤੁਹਾਨੂੰ ਇਸ ਕਰਕੇ ਸੁਣਾਇਆ ਹੈਗਾ। ਕੋਈ ਰਿਸ਼ਤੇਦਾਰ ਤੇ, ਕੋਈ ਸਾਡੇ ਤੇ ਜਾਂ ਕੋਈ ਕਿਸੇ ਤੇ ਯਕੀਨ ਨਹੀਂ ਕਰਦਾ ਕਿ ਗਰਾਊਂਡ ਦੇ ਜਿਹੜੇ ਹਾਲਾਤ ਅੱਜ ਕੱਲ੍ਹ ਕੀ ਆ।
ਸਰਚ ਕਰ ਲਿਓ, ਵੈਸਟ ਦੀ ਦੇਣ ਆ ਧਰਨੇ, ਪੰਜਾਬੀਆਂ ਦੀ। ਪਰ ਧਰਨਾ ਕਰਨਾ, ਧਰਨਾ ਲਾਉਣਾ, ਮੁਜ਼ਾਹਰਾ ਕਰਨਾ ਗਲਤ ਗੱਲ ਨਹੀਂ। ਆਪਦੇ ਹੱਕ ਲੈਣਾ ਸਾਰਿਆਂ ਦਾ ਇਹ ਰਾਈਟ ਆ, ਸਾਡਾ ਵੀ ਇਹ ਰਾਈਟ ਆ। ਜਦੋਂ ਅਸੀਂ ਇੱਥੇ ਆ ਗਏ ਪਰਮਿਟ ਲੈ ਕੇ, ਬਹੁਤੇ ਜਿਹੜੇ ਇੱਥੋਂ ਦੇ ਚਾਰਟਰ ਰਾਈਟ ਆ ਉਹ ਸਾਡੇ ਵੀ ਰਾਈਟ ਬਣ ਗਏ ਤੇ ਉਹਨਾਂ ਵਿੱਚੋਂ ਧਰਨਾ ਲਾਉਣਾ ਸਾਡਾ ਰਾਈਟ ਵੀ ਬਣ ਗਿਆ ਸੀ।
ਤੇ ਫਿਰ ਵੀ ਮੈਂ ਇੱਕ ਕਮਿਊਨਿਟੀ ਨੂੰ ਸਾਰੀ ਨੂੰ ਬੇਨਤੀ ਕਰਦਾ ਵੀ ਅਸੀਂ 24 ਘੰਟੇ ਸੱਤੋਂ ਦਿਨ ਇੱਥੇ ਬੈਠੇ ਹੁੰਨੇ ਆ। ਜੇ ਕਿਸੇ ਦਾ ਕੋਈ ਸੁਝਾਅ ਆ, ਸਾਨੂੰ ਆ ਕੇ ਸੁਝਾਅ ਦਿਓ, ਅਸੀਂ ਤੁਹਾਡੇ ਸੁਝਾਅ ਤੇ ਕੰਮ ਕਰਾਂਗੇ। ਜੇ ਕਿਸੇ ਦਾ ਕੋਈ ਸਵਾਲ ਆ, ਸਾਨੂੰ ਆ ਕੇ ਸਵਾਲ ਪੁੱਛੋ, ਅਸੀਂ ਕਲੈਰਿਟੀ ਨਾਲ ਜਵਾਬ ਦੇਵਾਂਗੇ। ਜੇ ਕਿਸੇ ਨੂੰ ਕੋਈ ਗਲਤ ਲੱਗਦਾ, ਸਾਡੇ 'ਚ ਕਿਸੇ ਨੇ ਕੋਈ ਗਲਤੀ ਕੀਤੀ ਹੈ ਜਾਂ ਕੋਈ ਬੰਦਾ ਇਨਸਾਨ ਗਲਤ ਹੈ, ਕੋਈ ਗਲਤ ਬੋਲਿਆ, ਸਾਨੂੰ ਦੱਸੋ ਤੇ ਆਪਦੇ ਆਪ 'ਚ ਸੁਧਾਰ ਕਰਾਂਗੇ। ਤੇ ਇੱਥੇ ਸਾਡੇ ਵੱਲੋਂ ਮੈਂ ਨੌਜਵਾਨ ਸਪੋਰਟ ਨੈਟਵਰਕ ਦਾ ਵੀ ਮੈਂਬਰ ਹਾਂ, ਪਰ ਅੱਜ ਮੈਂ ਇੱਥੇ PGWP ਜਿਹੜੇ ਬੱਚੇ ਇੱਥੇ ਸਟਰਗਲ ਕਰ ਰਹੇ ਆ, ਉਹਨਾਂ ਦੀ ਕਮੇਟੀ ਦਾ ਵੀ ਮੈਂ ਮੈਂਬਰ ਹਾਂ। ਦੋਨੇ ਕਮੇਟੀਆਂ ਵੱਲੋਂ ਅੱਜ ਮੈਂ ਇੱਥੇ ਪ੍ਰੋਮਿਸ ਕਰਦਾ ਸਾਰੇ ਸਿਟੀਜ਼ਨਸ ਨੂੰ, ਸਾਰੀ ਕਮਿਊਨਿਟੀ ਨੂੰ, ਅੱਜ ਤੋਂ ਬਾਅਦ ਸਾਡੇ ਵੱਲੋਂ ਜਿੱਥੇ ਵੀ ਨਵੇਂ ਪੁਰਾਣੇ ਕੱਚੇ ਪੱਕਿਆਂ ਦੇ ਫਰਕ ਮਿਟਾਉਣ ਲਈ ਜੋ ਵੀ ਇਵੈਂਟ ਹੋਣਗੇ, ਜਿੱਥੇ ਵੀ ਕੋਈ ਗੱਲਬਾਤ ਹੋਊ, ਅਸੀਂ ਪਹੁੰਚਾਂਗੇ ਤੇ ਅਸੀਂ ਪੂਰਾ ਯੋਗਦਾਨ ਦੇਵਾਂਗੇ। ਤੇ ਅਸੀਂ ਚਾਹੁੰਦੇ ਹਾਂ ਵੀ ਅੱਜ ਆਹ ਧਰਨੇ ਨੂੰ, ਆਹ ਮੋਰਚੇ ਨੂੰ ਅੱਜ ਤੋਂ ਆਪਾਂ ਸਾਰੇ ਆਪਦੇ ਮਨਾਂ ਦੇ ਵਿੱਚ ਧਾਰ ਲਈਏ ਵੀ ਅੱਜ ਤੋਂ ਆਪਾਂ ਆਪਣੀ ਕਮਿਊਨਿਟੀ ਦਾ ਜਿਹੜਾ ਫਿਊਚਰ ਹੈ, ਇੱਥੋਂ ਆਪਾਂ ਵਧੀਆ ਕਰੀਏ ਤੇ ਆਪਣਾ ਫਰਕ ਜਿਹੜਾ ਨਵੇਂ ਪੁਰਾਣੇ ਕੱਚੇ ਪੱਕਿਆਂ ਦੇ ਵਿੱਚ ਪਿਆ, ਆਪਾਂ ਉਹ ਖਤਮ ਕਰੀਏ। ਬਹੁਤ ਸੋਹਣੀ ਓਪਰਚੁਨਿਟੀ ਆਪਣੇ ਲਈ। ਤੁਸੀਂ ਸਾਡੇ ਨਾਲ ਖੜ੍ਹ ਜਾਓ, ਇੰਨੀ ਕੁ ਬੇਨਤੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਤੋਂ ਕੋਈ ਸ਼ਿਕਾਇਤ ਨਹੀਂ ਹੋਊਗੀ, ਇੰਨਾ ਕੁ ਅਸੀਂ ਵਾਅਦਾ ਕਰਦੇ ਹਾਂ। ਤੇ ਜਿਹੜੇ ਸਾਡੇ 'ਚ ਗਲਤ ਹੈਗੇ ਨੇ, ਉਹਨਾਂ ਨੂੰ ਅਸੀਂ ਖੁਦ ਰੋਕਾਂਗੇ ਤੇ ਅਸੀਂ ਪਿਛਲੇ ਦਿਨਾਂ ਦੇ ਵਿੱਚ ਟ੍ਰਿਨਿਟੀ ਦੇ ਵਿੱਚ ਜਾ ਕੇ ਰੋਕਿਆ ਵੀ ਆ। ਇੰਨੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇੱਥੇ ਸਾਡੀ ਸਪੋਰਟ ਲਈ ਪਹੁੰਚੇ, ਤੇ ਉਮੀਦ ਕਰਦੇ ਹਾਂ ਤੁਸੀਂ ਇੱਦਾਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਨਾਲ ਵੱਧ ਚੜ੍ਹ ਕੇ ਪਹੁੰਚੋਗੇ ਤੇ ਸਾਡੀ ਸਪੋਰਟ ਕਰੋਗੇ। ਤੇ ਹੁਣ ਨੈਕਸਟ ਸਪੀਕਰ ਲਈ ਭੈਣ ਇਨਵਾਈਟ ਕਰਨਗੇ। ਤਿੰਨ ਲਾਈਨਾਂ ਦੇ ਵਿੱਚ ਤੁਰਨਾ, ਪਲੀਜ਼। Good enough to work.
Good enough to stay.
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 Workers united will never be defeated. Workers united will never be defeated.
Workers
united will never be defeated. Workers united will never be defeated. No more No more No more
hate and racism. hate and racism. hate and racism.
No more Fix your system.
hate and racism. Don't blame us.
Fix your system.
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 Don't blame us.
We worked hard
day and night.
We worked hard.
Day and night. Justice.
We want When do we want it?
justice. Right now.
When do we want it?
Right now.
We want When do we want it?
justice. Right now.
Stop LMIA exploitation.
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 Workers' unity long live.
Long live, long live.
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 Stop scapegoating.
Start solving.
Stop scapegoating.
Start solving.
Stop scapegoating.
Start solving.
Stop scapegoating.
Start solving.
Immigrants are
backbone of the country.
Immigrants are
backbone of the country.
Immigrants. LMIA exploitation.
Stop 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 LMIA exploitation.
Fix your system.
Don't blame us.
Fix your system. Fix your system. Fix your system.
Don't blame us.
Fix your system.
Don't blame us.
System.
Don't blame us.
Fix your system.
Don't blame us.